ਹੈਗਾ ਵੀ ਉੱਠ ਜਾ, ਆ ਸਾਰਾ ਰੰਡੀ ਰੋਣਾ ਮੇਰੇ ਗਲ ਪਾਇਆ ਪਿਆਗਾ। ਨਾ ਉਹ ਸਿਰੀ ਜੰਮ ਰਿਹਾ ਹਜੇ ਤੱਕ ਵੀ ਬਾਰਾਂ ਵੱਜ ਗਏ, ਰਾਤ ਨੂੰ ਟਾਈਮ ਸਿਰ ਘਰੇ ਨਹੀਂ ਵੜਦੇ, ਮੁੜ ਕੇ ਉੱਠਦੇ ਨਹੀਂ ਹੈਗੇ। ਉਹਨੂੰ ਸਿਰੀ ਰਲਾਏ ਦਾ ਦੱਸ ਕੀ ਫਾਇਦਾ ਹੋਇਆ? ਐ ਜਦੋਂ ਸਾਰੇ ਕੰਮ ਮੈਂ ਹੀ ਕਰਨੇ ਨੇ। ਬੇ ਮਹਾਰਾਜਾ ਉੱਠ ਜਾ, ਸ਼ਰਮ ਲੈ ਗਈ ਤੇਰੀ, ਉੱਠ ਜਾ, ਮੈਂ ਕੱਖ ਪਾ ਕੇ ਆਉਣੀ ਆ। ਮੈਂ ਮਰ ਜਾ, ਨਾਲੇ ਮੈਂ ਕਹਿ ਕੇ ਗਈ ਸੀ ਵੀ ਖੜਾ ਹੋ ਜਾ, ਹਜੇ ਤੱਕ ਲਿਟਿਆ ਹੀ ਪਿਆਗਾ, ਐ ਨਹੀਂ ਹੈ ਲੋਟਣ। ਵੇ ਸੁਣਦਾ ਨਹੀਂ, ਖੜਾ ਹੋ ਜਾ। ਉਹ ਦੇਖੀ ਤੇਰਾ ਪਿਓ ਕਿਵੇਂ ਝਾਟੀਆਂ ਮਾਰਨ ਲੱਗ ਰਿਹਾ ਸਿਰ ਤੇ।
ਓਏ ਉੱਠਦਾਗਾ, ਖੜਦਾ ਹਜੇ।
ਪਰ ਕੌਣ ਦਿਨ ਚੜਿਆ? ਮੈਂ ਕਿਹੜਾ ਉਹਨੂੰ ਮਾਮਾ ਬਣਾਇਆ ਹੋਇਆ? ਇਹੋ ਜਿਹਾ ਤਾਂ ਬੰਦਾ ਵੀ ਨਾ ਹੋਵੇ ਕਿਸੇ ਦੇ ਨਕੰਮਾ। ਕੰਜਰਾਂ ਦੇ ਨੇ ਲਹੂ ਪੀ ਰੱਖਿਆ, ਨਾ ਮਰਨ ਨਾ ਮੰਜਾ ਦੇਣ। ਹਜੇ ਕਿਹੜਾ ਉੱਠਦਾ? ਜਿੰਨਾ ਚਿਰ ਇਹਦੇ ਦੋ ਲੱਗਦੀਆਂ ਨਹੀਂ ਨਾ, ਉਹਨਾਂ ਚਿਰ ਸਬਰ ਨਹੀਂ ਆਉਂਦਾ। ਉਹ ਤਾਂ ਫੇਰ ਹੀ ਅੱਗ ਲਾਊ, ਇਹਨੂੰ ਦੇਖਣ ਦੇ ਪਹਿਲਾਂ। ਤੇ ਖੜਾ ਹੋ ਜਾ, ਹੋ ਜਾ ਮਹਾਰਾਜ ਜੀ, ਖੜੇ ਹੋ ਜਾ। ਮੈਨੂੰ ਲੱਗਦਾ ਨਹੀਂ ਇਹਦੇ ਕੰਨ ਤੇ ਜੂੰ ਸਰਕਦੀ। ਖੜਾ ਹੈ, ਸੁਣਦਾ ਹੀ ਨਹੀਂ ਤੈਨੂੰ, ਚਾਰ ਹਾਕਾਂ ਮਾਰ ਗਈ ਮੈਂ।
ਸਾਰੇ ਸੁਪਨੇ ਦੀ ਭੈਣ ਕੱਢਤੀ ਦਾ ਤਾਂ।
ਵੇ ਟਿਕ ਜਾ, ਟਿਕ ਜਾ, ਇੱਥੇ ਮੈਂ ਤੁਹਾਨੂੰ ਫੇੜਾ ਨਾ ਖਾ ਲਈ ਮਥਾਰੇ ਤੇ। ਊਂ ਤਾਂ ਤੀਵੀਆਂ ਕਹਿੰਦੀਆਂ ਨੇ ਬੰਦੇ ਦੇ ਹੱਥ ਨਹੀਂ ਚੱਕਣਾ ਚਾਹੀਦਾ।
ਗੁਲਾਬੋ ਆ ਰਹੀ ਸੀ ਸੁਪਨੇ 'ਚ ਤਾਂ।
ਨਾ ਦੇਵਾਂ ਦੇਵਾਂ ਸੁਪਨਾ ਗੁਲਾਬੋ ਦਾ ਹੈ, ਦੇਵਾਂ ਸੁਪਨਾ। ਮਰਨੇ ਮੈਂ ਵੀ ਕਿਸੇ ਦੇ ਹੋਰ ਸੁਪਨੇ ਲੈਣ ਲੱਗ ਜਾਂਦੀ ਆ ਫਿਰ, ਹੈ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਮੇਰੇ ਮੇਰੇ ਚਾਣਾ ਪਾਣੀ kuttekhani.
ਵੇ ਹਜੇ ਤਾਂ ਮੈਂ kuttekhani ਹੀ ਕਰੀ ਆ, ਜੇ ਮੈਨੂੰ ਗੁੱਸਾ ਚੜ ਗਿਆ ਨਾ, ਫੌੜਾ ਚੱਕ ਕੇ ਨਾ ਤੇਰੀ ਢੂਹੀ ਚ ਨੀਲ ਪਾ ਦੂੰਗੀ ਮੈਂ।
ਓਏ ਹੌਲੀ ਬੋਲਿਆ ਕਰ ਓਏ ਹੌਲੀ, ਐਨੀ ਇੱਜ਼ਤ ਆ ਮੇਰੀ ਪਿੰਡ 'ਚ, ਮੋਤਵਾਰ ਬੰਦਾ ਮੈਂ, ਸਰਪੰਚਾਂ ਨਾਲ ਬਹਿਣੀ ਉੱਠਣੀ ਐ।
ਐ ਸਰਪੰਚਾਂ ਨਾਲ ਬਹਿਣੇ ਉੱਠਣੇ, ਸਰਪੰਚ ਦਾ ਤੈਨੂੰ ਉਡੀਕਦੇ ਨੇ। ਜੇ ਸਰਪੰਚਾਂ ਨੂੰ ਆਹ ਕਰਤੂਤ ਦਾ ਪਤਾ ਲੱਗ ਗਿਆ ਨਾ ਵੀ ਹੱਥ ਨੇ ਡੱਫ ਦਾ, ਤੈਨੂੰ ਅੰਦਰ ਵੀ ਨਹੀਂ ਵੜਨ ਦੇਣਾ ਕਿਸੇ ਨੇ।
ਓ ਮੈਂ ਘਰੇ ਘਰੀ ਡੱਫਦਾ, ਬਾਰੇ ਤਾਂ ਹੀ ਡੱਫਦਾ।
ਓਹੋ, ਡੱਫਣ ਤੋਂ ਗੱਲ ਜ਼ਿਆਦਾ ਹੀ। ਹੁਣ ਮੈਨੂੰ ਐਂ ਦੱਸ ਵੇ, ਆਪ ਤਾਂ ਤੂੰ ਗਲ ਵਿੱਚ ਦੀ ਟਪਾਉਣਾ ਮਰਨਿਆ, ਆ ਸੀਰੀ ਨੂੰ ਕਾਹਤੋਂ ਪਿਆਉਣਾ ਹੁੰਨਾ ਹੈ?
ਓਏ ਉਹਨੂੰ ਉੱਚਾ ਸੁਣਦਾ, ਮਾਂ ਚੱਲ ਪੀ ਕੇ ਵਿਚਾਰੀ ਨੀਂਦ ਨੂੰ ਆ ਜਾਂਦੀ ਐ। ਚੱਲ।
ਹਾਂ, ਉੱਚਾ ਸੁਣਦਾ ਨਾ, ਉਹ ਪੂਜਾ ਕਰਨ ਵਾਸਤੇ ਰੱਖਿਆ ਉਰੇ, ਕੰਮ ਨਹੀਂ ਕਰਦਾ, ਧੰਦਾ ਨਹੀਂ। ਆ ਖੋਲਾ ਦੇਖੀ ਮੇਰੀ ਖਾਤਰ ਬੰਨ ਰੱਖਿਆ।
ਓਏ ਤੂੰ ਚਾਹ ਲਿਆ ਦੇ ਉਹ ਮੈਨੂੰ ਘੁੱਟ।
ਮੋ ਹੁਣੀ ਨਾ ਜਲੂਆ ਪਿਆ ਨਾ ਹੈ ਨਹੀਂ ਚਾਚੂ, ਵਗ ਜਾਂਦਾ ਖੇਤ ਨਿਕਲ ਜਾ ਜਾਂ ਭੱਜ ਇੱਥੋਂ।
ਐਂ ਕਾਹਤੋਂ ਕਰਦੀ ਐ, ਲਿਆ ਦੇ ਘੁੱਟ ਥੋੜੀ ਜੀ।
ਦੇ ਮੈਂ ਚਾਹ, ਦੇ ਮੈਂ ਚਾਹ ਲਿਆ, ਮੈਂ ਦੁੱਧ 'ਚ ਪੱਤੀ ਪਾ ਕੇ।
ਸਾਲੇ ਵਿਚੋਲੇ ਜਿਹੇ ਨੇ ਪਤਾ ਨਹੀਂ ਕਿੱਥੋਂ ਉਹ ਕਰਤਾ ਤੀ, ਇੰਨਾ ਵਧੀਆ ਕਿ ਉਹਦੇ ਨਾਲ ਰਿਸ਼ਤਾ ਹੁੰਦਾ ਤੀ ਮੇਰਾ।
ਮੈਂ ਹੁਣੇ ਕਰਾ ਦੂੰ ਡੋਲਾ, ਵਗ ਵਗ ਜਾ ਚੁੱਪ ਕਰਕੇ।
ਆਏ ਓਏ,
ਮਰਨ ਜੋਗਰੇ ਨੇ ਕਿੱਥੇ ਲਹੂ ਪਿਆ ਆਪਦਾ ਬਾਬੂ ਰੇ ਛੱਡ ਗਿਆ ਮੇਰੀ ਖਾਤਰ। ਮੈਂ ਚੱਕਾਂ ਬਿਸਤਰਾ ਹੁਣ।
ਬਹੁਤ ਸੁਨੇਹਾ ਆ ਗਿਆ ਓਏ।
ਐਨੀ ਸੁਨੇਹਾ ਕਾਹਤੋਂ ਆ ਗਿਆ?
ਮੇਰੇ ਸਾਲੇ ਰਾਤ ਤਾਂ ਕੁੱਤੇ ਮਾਰ ਪਿਆ ਤੀ, ਐਨੀ ਸੁਨੇਹਾ ਤਾਂ ਹੀ ਉੱਠਿਆ ਜਾਊਗਾ ਜੇ ਚੱਜ ਦੀ ਦਾਰੂ ਪਿਆਏਗਾ। ਆ ਕੀ ਹੋ ਰਿਹਾ ਦੀ ਚਾਚਾ ਓਏ?
ਉਹ ਇਹਦਾ ਸਾਡਾ ਮੋਹ ਪਿਆਰ ਆ,
ਕੀ ਆ?
ਅੰਦਰਲੀਆਂ ਗੱਲਾਂ ਨੇ ਤਾਂ ਤੂੰ ਨਹੀਂ ਸਮਝ ਸਕਦਾ।
ਮੈਂ ਕਿਹੜਾ ਦੇਖਿਆ, ਮੈਂ ਮੈਨੂੰ ਕਿਹੜਾ ਦੀਂਦਾ ਨਹੀਂ ਹੈਗਾ ਕੀ ਹੋਇਆਗਾ ਇਹ।
ਓਏ ਕੁਛ ਨਹੀਂ ਹੋਇਆਗਾ, ਮੈਨੂੰ ਬੋਲ ਨਾ ਮਾਰਦੀ ਪਿੰਡ 'ਚ।
ਮੈਂ ਕਾਹਨੂੰ ਬੋਲ ਮਾਰਦਾ, ਮੈਨੂੰ ਪਤਾ ਮੇਰੇ ਚਾਚੇ ਦੀ ਇੰਨੀ ਕੁੱਤੇ ਖਾਣੀ ਹੁੰਦੀ ਆ, ਮੈਂ ਪਿੰਡ 'ਚ ਥੋੜੀ ਦੱਸੂ ਮੇਰੇ ਯਾਰ।
ਉਹ ਇਹਦਾ ਇੱਜ਼ਤ ਆਈ ਇੰਨੀ ਕੁ ਤਾਂ, ਨਾਲੇ ਕੁਛ ਨਹੀਂ ਹੋਇਆਗਾ, ਕੀ ਹੋਇਆਗਾ?
ਸਾਰਾ ਕੁਛ ਤਾਂ ਹੋ ਗਿਆ, ਹੋਇਆ ਕੀ ਨਹੀਂ, ਉਹ ਮੈਂ ਸਾਰਾ ਕੁਛ ਤਾਂ ਦੇਖ ਲਿਆ।
ਉਹ ਇੰਨਾ ਕੁ ਤਾਂ ਸਾਡੇ ਚੱਲਦਾ ਰਹਿੰਦਾਗਾ, ਇਹਦਾ ਪਿਆਰ ਮੁਹੱਬਤ ਦੀਆਂ ਗੱਲਾਂ ਹੁੰਦੀਆਂ ਨੇ।
ਮੈਨੂੰ ਪਤਾ ਕਿਹੜਾ ਪਿਆਰ ਮੁਹੱਬਤ ਆ, ਪਿੱਠ ਤਾਂ ਤੇਰੀ ਕੁੱਟਣ ਲੱਗ ਰਹੀ ਦੀ ਪਿਆਰ ਮੁਹੱਬਤ ਆ, ਮਾਰੀ ਨਾ ਹੱਡੀ ਕਰੈਂਕ ਹੋ ਜੂਗੀ।
ਆਹੋ।
ਮੇਰੀ ਗੱਲ ਸੁਣ ਲੈ, ਇਹ ਦੱਸ ਹੁਣ ਤੂੰ ਕਿੱਥੇ ਚੱਲਿਆ?
ਉਹ ਮੈਂ ਤਾਂ ਪਿੰਡ 'ਚ ਰੌਲਾ ਕਿਸੇ ਉਹਨਾਂ ਦੇ ਜਾਣਾ।
ਹੁਣ ਕੌਣ ਬੋਲਾ ਹੋ ਗਿਆ?
ਓਏ ਰੌਲਾ ਪਿੰਡ 'ਚ ਕਿਸੇ ਦਾ, ਉਹਨਾਂ ਦੇ ਜਾ ਕੇ ਆਉਣਾ।
ਅੱਛਾ ਰੌਲਾ ਗਾ, ਇਹਦੀ ਕੁੜੀ ਭੱਜ ਗਈ।
ਆਹੋ।
ਮਾਰੀ ਆਏ ਓਏ, ਕੰਨ ਤੇਰਾ ਮਾਰਿਆ ਕਰ, ਕਿੰਨੇ ਵਾਰੀ ਕਿਹਾ ਇੱਧਰ ਦਵਾਈ ਪਾਈ ਹੋਈ ਆ ਓਏ।
ਸੁਣਦਾ ਤੈਨੂੰ? ਉਹਦਾ ਊਂ ਰੌਲਾ ਲੜ ਪਿਆ ਜੀ ਕੋਈ ਆਪਸ 'ਚ।
ਅੱਛਾ ਨਾ ਮੈਂ ਤੈਨੂੰ ਰਾਤ ਕਿਹਾ ਦੀ ਫਿਰ ਵੀ ਤੂੰ ਤੇਰੀ ਗਲਤੀ ਹੈ ਚਾਚਾ, ਤੈਂ ਮਾਰਿਆ ਗੱਡੀ 'ਚ ਸਾਈਕਲ, ਤੂੰ ਮੰਨਿਆ ਨਹੀਂ ਗਿਆ, ਹੁਣ ਤੂੰ ਰੌਲੇ ਕਰਾਈ ਜਾਂਦਾ ਯਾਰ।
ਓਏ ਕਿਸੇ ਦਾ ਰੌਲਾ ਹੈ।
ਅੱਛਾ ਕਿਸੇ ਦਾ ਜਾ ਦਫਾ ਹੋ ਭੱਜਾ ਫਿਰ।
ਆਹੋ।
ਚਾਚੀ ਕਿੱਥੇ ਆ?
ਇੱਥੇ ਹੋਣੀ ਅੰਦਰੇ ਮਰਦੀ ਹੋਣੀ। ਰੋਟੀ ਲੈ ਕੇ ਆਈ, ਨਾਲੇ ਚਾਹ ਲਈ।
ਹਾਂ ਖੇਤ ਵਗ ਜਾ ਤੂੰ, ਕੱਖ ਕੱਢਣ ਵਾਲੇ ਪਏ ਨੇ।
ਆਹੋ।
ਚੰਗਾ ਚਾਚੀ, ਚਾਚੀ ਆ ਲਈ ਚਾਹ ਦਾ ਬਾਟਾ ਕਰਾ
ਤੂੰ ਕੱਢਦੀ ਆ ਕੇ।
ਬੱਠਲ ਭਰ ਕੇ ਦੇ ਦੇਣੀ ਆ ਤੈਨੂੰ ਚਾਹ ਦਾ। ਬਿਮਾਰੀ ਪੈਣੇ, ਪਹਿਲੇ ਤਾਂ ਉਹ ਘਰੋਂ ਕੱਢਿਆ, ਹੁਣ ਤੂੰ ਆ ਗਿਆ। ਥੱਲੇ ਉਤਰ ਮੰਜੇ ਤੋਂ, ਥੱਲੇ ਬਹਿ ਜਾ।
ਹੈ, ਉੱਤੇ ਸੁੰਡ ਪੈਂਦੇ ਨੇਗੇ।
ਵੀਹ ਦਿਨ ਹੋ ਗਏ ਤੈਨੂੰ ਨਹਾਤੇ ਨੂੰ, ਗੋਹੇ ਨਾਲ ਲਿਬੜਿਆ ਰਹਿਣਾ, ਮੰਜਾ ਵੀ ਲਵੇੜੇਗਾ।
ਮੇਰੀ ਗੱਲ ਸੁਣ ਲੈ ਚਾਚੀ, ਡਟੌਲ ਸਾਬਣ ਨਾਲ ਨਾ ਨਾ ਬੇਇੱਜ਼ਤੀ ਨਾ ਕਰ, ਪੰਦਰਾਂ ਰੁਪਏ ਦੀ ਆਉਂਦੀ ਆ, ਸਰੂਪ ਪਾਣੀਆਂ ਤੋਂ ਲੈ ਕੇ ਆਉਣਾ ਨਾ।
ਨਾ ਮੈਨੂੰ ਐ ਦੱਸ ਵੇ, ਲੱਗ ਗਿਆ ਹੁਣ ਸਰ ਕੁੱਤੇ ਭਕਾਈ ਕਰਨ, ਆਹ ਤੇਰਾ ਟਾਈਮ ਆ ਘਰੇ ਆਉਣ ਦਾ ਕੋਈ?
ਟਾਈਮ ਆ ਉੱਥੇ ਖਸਮ ਨੇ ਤੇਰੇ ਨੇ ਹਸਬੈਂਡ ਨੇ ਰਾਤ ਕੁੱਤੇ ਮਾਰ ਪਿਆ ਤੀ, ਹੁਣ ਮੈਂ ਕੀ ਕਰਾਂ, ਉੱਠਿਆ ਨਹੀਂ ਗਿਆ। ਉਹਦੇ ਚੱਕਰ ਤਾਂ ਮੇਰੀ ਗਰਲਫ੍ਰੈਂਡ ਰੁੱਸ ਗਈ ਵਿਚਾਰੀ।
ਆਹੋ, ਰੁੱਸ ਗਿਆ ਤੇਰਾ ਫਰੈਂਡ ਆ।
ਹੋਰ
ਨਾ ਮੈਨੂੰ ਐ ਦੱਸ ਵੇ, ਉਹ ਤਾਂ ਡੰਗਰ ਹੈਗਾ, ਤੂੰ ਕਾਹਤੋਂ ਉਹਦੇ ਨਾਲ ਡੰਗਰ ਬਣਦਾ ਹੁੰਨਾ? ਆਹ ਤੇਰੀਆਂ ਮਾਵਾਂ ਨੂੰ ਕੌਣ ਸਾਂਭੂਗਾ, ਮੈਨੂੰ ਐ ਦੱਸੀ।
ਮਾਵਾਂ ਨੂੰ ਤੂੰ ਸਾਂਭੇਗੀ ਹੋਰ ਕੌਣ ਸਾਂਭੂ? ਮੈਂ ਤਾਂ ਖੇਤ ਖੇਤ ਦਾ ਠੇਕਾ ਕਰਿਆ ਭਾਈ ਤੁਹਾਡੇ ਨਾਲ, ਮੈਂ ਘਰ ਦਾ ਕੰਮ ਥੋੜੀ ਕਰੂੰਗਾ।
ਨਾ ਮੈਨੂੰ ਐ ਦੱਸ ਵੇ, ਅੱਜ ਤੂੰ ਬੁਲਾਈ ਵਧੀਆ ਜੇ ਬੋਲੀ ਜਾਣਾ, ਕੀ ਗੱਲ, ਕੀ ਖਾ ਕੇ ਆਇਆ ਘਰੋਂ?
ਖਾ ਕੇ ਨੂੰ ਖੋਆ ਖਾ ਕੇ ਯਾਰ। ਮੇਰੀ ਗੱਲ ਸੁਣ ਚਾਚੀ, ਆ ਮੇਰਾ ਚਾਚਾ ਕਿਹਦਾ ਰੌਲਾ ਜਿਹਾ ਨਿਬੇੜਨ ਗਿਆਗਾ?
ਉਹਦੀ ਗਵਾਂਢਣ ਭੱਜ ਗਈ।
ਆਏ ਓਏ ਲੱਛੂ ਦੀ ਬਹੂ ਭੱਜ ਗਈ। ਮੈਂ ਚਾਚੀ ਲੱਛੂ ਨੂੰ ਕਿਹਾ ਦੀਆ ਵੀ ਮੈਨੂੰ ਸ਼ੱਕ ਜਿਹਾ ਲੱਗਦਾ ਉਹ ਤੇਰੀ ਬਹੂ ਗਲਤ ਆ, ਸਾਲਾ ਮੰਨਿਆ ਨੀ ਗਾ, ਕਹਿੰਦਾ ਨਾ ਓਕੇ ਦੀ ਰਿਪੋਰਟ ਆ। ਮੈਂ ਕੋਈ ਨਾ ਫਿਰ
ਮੇਰੀ ਗੱਲ ਸੁਣ ਲੈ ਵੇ, ਆਹ ਪਕਾਈ ਮੇਰੇ ਕੋਲੇ ਮਾਰਦਾ, ਜੇ ਕਿਤੇ ਲੱਛੂ ਕੋਲੇ ਮਾਰੀ ਹੁੰਦੀ ਤੇਰਾ ਗਲ ਘੁੱਟ ਦੂੰਗਾ ਮੈਂ ਮਰਨਿਆ।
ਫਿਰ ਮੈਂ ਤਾਂ ਸੱਚੀ ਗੱਲ ਦੱਸੀ ਆ, ਮੈਨੂੰ ਲੱਗਿਆ ਡਾਊਟ ਆ।
ਵੇ ਕਿਸੇ ਦੀ ਬਹੂ ਨਹੀਂ ਭੱਜੀ, ਮਰਨ ਜੋਗਰਾ ਊਂ ਨਾ ਡੌਂਡਰਾ ਪਿੱਟਦੀ ਪਿੰਡ 'ਚ, ਕਿਸੇ ਦੀ ਬਹੂ ਨਹੀਂ ਭੱਜੀ।
ਭੱਜੀ ਨਹੀਂ।
ਆਹੋ, ਉਹਦਾ ਉਹ ਪਿੰਡ 'ਚ ਗਿਆ ਕਿਸ ਦਾ ਨਿਮੇੜਾ ਕਰਾਉਣ।
ਅੱਛਾ ਆ ਇੱਕ ਗੱਲ ਮੈਂ ਹੋਰ ਕਹਿੰਦਾ ਸੀ ਚਾਚੀ ਤੈਨੂੰ, ਮਹਾ ਕਦੇ ਟਾਈਮ ਨਹੀਂ ਲੱਗਣਾ, ਹੁਣ ਇਕੱਲੇ ਜਿਹਾ ਕਰ ਲੈਨੇ।
ਆਹੋ। ਕੀ ਪਕਾਈ ਮਾਰੀ ਜਾਂਦਾ?
ਮੇਰੀ ਗੱਲ ਸੁਣ ਲਾ, ਤੂੰ ਤਾਂ ਹੋਰੇ ਗੱਲਾਂ ਹੀ ਲੈ ਕੇ ਬਹਿ ਗਈ। ਅ, ਚਾਚੀ ਉਰੇ ਆ, ਮੇਰੀ ਗਰਲਫ੍ਰੈਂਡ ਯੂਪੀ ਤੋਂ ਆ ਗਈ, ਉਹ ਨਾ ਦੂਰ ਦੀ ਆ ਗਈ, ਮੈਨੂੰ ਲਿਆਣੀ ਹੋ ਜਾਊਗੀ ਔਖੀ।
ਹੂੰ। ਫੇਰ? ਹਾਂ।
ਮੈਂ ਵਿਆਹ ਜਿਹਾ ਕਰਾਉਣਾਗਾ, ਅਰੇ ਮਸਵਾਰਾ ਜਿਹਾ ਚੱਲੀ ਜਾਂਦਾ ਆਪਣੇ ਘਰੇ।
ਹੂੰ। ਅੱਛਾ।
ਮੈਂ ਸੋਚਦਾ ਵੀ ਤੇਰੀ ਕੋਈ ਭੈਣ ਭੂਣ ਨੀ ਗੀ, ਉਹਦੇ ਨਾਲ ਹੀ ਕਰਾ ਦੇ ਗਿੱਟ ਮਿੱਟ।
ਕਰਾਂ ਮੈਂ ਰਿਸ਼ਤਾ, ਕਰਾਂ ਮੈਂ ਰਿਸ਼ਤਾ ਤੈਨੂੰ ਮੇਰੀ ਭੈਣ ਦਾ ਡੋਲ ਨਾ? ਮੇਰੀ ਭੈਣ ਤੇਰੇ ਵਰਗੇ ਜੋਗੀ ਦੇ ਉਮਰ ਨੇ ਬਾਰਾਂ ਪੜ੍ਹੀ ਹੋਈ ਆ ਹੈ, ਉਹ ਡਾਕਟਰੀ ਦਾ ਕੋਰਸ ਕੀਤਾ ਹੋਇਆ। ਲੈ ਜਾਣਾ ਕਿੱਥੇ ਨਿਗਾਹ ਮਾਰਦਾ, ਗਲ ਘੋਟ ਦੂੰਗੀ ਤੇਰੇ ਮੈਂ।
ਮੇਰੀ ਗੱਲ ਸੁਣ ਲੈ, ਬਾਰਾਂ ਉਹ ਤਾਂ ਬਾਰਾਂ ਪੜ੍ਹੀ ਆ, ਮੈਂ ਬੀਏ ਪਾਸ ਆ। ਤਾਂ ਸਰਕਾਰਾਂ ਦਾ ਬੇੜਾ ਬਹਿ ਗਿਆ, ਨੌਕਰੀਆਂ ਨਹੀਂ ਦਿੰਦੀਆਂ ਹੈਗੀਆਂ, ਤਾਂ ਸੀਰੀ ਦਾ ਹੁੰਦਾ।
ਤੂੰ ਪ- ਮੇਰੀ ਗੱਲ ਸੁਣ ਲੈ, ਬਕਵਾਸ ਨਾ ਮਾਰ, ਇੱਥੋਂ ਨਾ ਉੱਥੇ ਨਾ ਜਾਇਆ ਕਰ, ਉਰੇ ਤੱਕ ਹੀ ਰਿਹਾ ਕਰ। ਵਗ ਜਾ ਖੇਤ ਨਿਕਲ ਜਾ, ਨਹੀਂ ਤੇਰਾ ਗਲ ਘੋਟ ਦੂੰ ਇੱਥੇ ਮੈਂ।
ਮੇਰੀ ਗੱਲ ਸੁਣ, ਤੂੰ ਪੰਦਰਾਂ ਫੁੱਟ ਦੂਰ ਹੋ ਕੇ ਗੱਲ ਕਰੀ, ਕਿੱਟ 'ਚ ਬਲੈਕਬੈਰੀ ਦਾ ਸੈਂਟ ਪਾਇਆ ਹੋਇਆ, ਐਂ ਕਰ ਰੋਟੀ ਲੈ ਕੇ ਦੇ ਚੱਲ।
ਨਾ ਰੋਬ ਕਿਤੇ ਮਾਰਦਾ, ਰੋਬ ਕਿਤੇ ਮਾਰਦਾ, ਦੱਸੀ ਮੈਨੂੰ।
ਮਾਰੀ ਨਾ, ਪਹਿਲਾਂ ਮੇਰੇ ਚਾਚੇ ਨੇ ਮਾਰਿਆ, ਹੁਣ ਤੂੰ ਮਰਦੀ ਆ।
ਮੇਰੀ ਗੱਲ ਸੁਣ ਲੈ, ਕੋਈ ਰੋਟ ਰੂਟ ਨਹੀਂ ਹੈਗਾ ਇੱਥੇ, ਵਗ ਜਾ। ਐਂ ਕਰੀ, ਤਿੰਨ ਵਜੇ ਆ ਜੀ, ਰੋਟੀ ਲੈਣ, ਬਣਾ ਦੂੰਗੀ।
ਕਿੰਨੇ ਵਜੇ ਆ ਜੀ?
ਤਿੰਨ ਵਜੇ ਆ ਜੀ, ਰੋਟੀ ਲੈ ਜੀ।
ਰੋਟੀ ਟ੍ਰਾਂਸਫਰ ਕਰਦੀ, ਕੋਰੀਅਰ ਕਰਦੀ, ਫੇਰ ਲੈ ਜੂੰਗਾ।
ਨਾ ਟ੍ਰਾਂਸਫਰ ਨੂੰ ਇੱਥੇ ਤੇਰੀ ਮਾਂ ਬੈਠੀ ਆ ਵੀ ਇੱਥੋਂ ਚੱਕ ਕੇ ਉੱਥੇ ਫੜਾਇਆ ਆਊ ਤੈਨੂੰ।
ਚੱਲ ਲੈ ਜੂੰਗਾ, ਹੁਣ ਚਾਚਾ ਕਹੀਂ ਤੇ ਆਊਗਾ ਫਿਰ।
ਪਰ ਮੈਨੂੰ ਨਹੀਂ ਪਤਾ ਨਾ ਤੇਰੇ ਚਾਚੇ ਦਾ ਨਾ ਤੇਰਾ, ਦਫਾ ਹੋ ਜਾ, ਮੇਰਾ ਨਾ ਦਿਮਾਗ ਹਲਾਇਆ ਕਰੋ। ਆਪ ਤਾਂ ਤੁਸੀਂ ਹੱਥ ਨੇ ਮੂੰਹ ਤੇ ਪੀ ਕੇ ਸੋ ਜਾਣਾ, ਤੁਹਾਨੂੰ ਤਾਂ ਸੁਰਤ ਨਹੀਂ ਰਹਿੰਦੀ। ਹੱਥ ਕਦੋਂ ਫੜਦਾ ਮਰਨਿਆ? ਕੀ ਆ?
ਆਹ ਤੂੰ ਕਦੋਂ ਫੜਦਾ ਕਹਿ ਰਿਹਾ, ਥੋੜਾ ਕਰਤਾ ਚਾਚੇ ਨੇ ਰਾਤ।
ਬੇ ਕਾਹਨੂੰ ਥੌਲਾ ਕਰਿਆ? ਥੌਲਾ ਤਾਂ ਤੇਰੇ ਚਾਚੇ ਦਾ ਕਰਕੇ ਮੈਂ ਹੀ ਨਹੀਂ ਰਾਜੀ। ਮੈਂ ਕਹਿੰਦੀ ਆ ਕਾਹਨੂੰ ਕਾਹਨੂੰ ਉਹ ਤਾਂ ਕਿਤੇ ਮੇਰੇ ਅੱਜ ਹੀ ਹੱਥ ਲਾ ਦੇ। ਵੇ ਰਾਤ ਜਿਹੜੇ ਤੁਸੀਂ ਬਾਰਾਂ ਇੱਕ ਵਜੇ ਆਏ ਹੋ, ਸੁਣਦਾ ਤੈਨੂੰ?
ਹਾਂ, ਉਹ ਲੱਗ ਰਿਹਾ ਸੁਣਨਾ ਇਹ ਤਾਂ ਕਦੇ ਕਦੇ ਤਾਂ ਮੇਰਾ ਸਾਲਾ ਸੁਣਦਾਗਾ,
ਹਾਂ, ਬਾਰਾਂ ਵਜੇ ਆਈ ਸੀ ਤੇਰਾ ਚਾਚਾ ਰਾਤ, ਉਹਨੂੰ ਆਉਂਦੀ ਤੀ ਉੱਥੇ ਬਾਹਰ ਚੜਕ ਕੇ ਡਿੱਗ ਗਈ ਆ, ਉਹ ਚ ਵੱਜੀ ਟੁੱਟ ਪੈਣੀ ਕੰਧ ਚ, ਹਿੱਲ ਗਈ ਬਾਂਹ, ਤਾਂ ਪੱਟੀ ਬੰਨੀ ਹੋਈ ਆ।
ਦਿਖਦਾ ਤਾਂ ਹੈ ਨਹੀਂ ਅੰਨਾ ਜਾਂ ਤਾਂ ਫਰੀ ਜਾਂਦੇ ਹੋਗੇ।
ਤੈਨੂੰ ਤਾਂ ਬਾਹਲਾ ਦਿਖਦਾ, ਤੈਂ ਪਾਗਲ ਦਾ ਕਰ ਛੱਡੀਆਂ ਮਰਨਿਆ। ਤੂੰ ਵਗ ਜਾਂਦਾ, ਤੇਰਾ ਚਾਚਾ ਆ ਜਾਂਦਾ, ਚਾਚਾ ਵਗ ਜਾਂਦਾ, ਤੂੰ ਆ ਜਾਣਾ, ਦਿਮਾਗ ਤਾਂ ਤੁਸੀਂ ਹਿਲਾ ਰੱਖਿਆ।
ਚੰਗਾ ਹੁਣ ਮੈਂ ਤਾਂ ਜਾਨਾ, ਮੇਰੀ ਗੱਲ ਸੁਣੀ, ਮੇਰੇ ਟੈਲੀਫੋਨ ਤੇ ਪੈਸੇ ਪਵਾ ਦੇ, ਮੈਂ ਮੇਰੀ ਬੇਗਮ ਨੂੰ ਫੋਨ ਕਰਨਾ ਗਾ। ਚੰਗਾ ਚਾਚਾ ਤਾਂ ਪਵਾਉਂਦਾ ਨੀ।
ਵਗ ਜਾ, ਵਗ ਜਾ, ਤੇਰੀ ਬੇਗਮ ਨਾਲੇ ਤੂੰ ਲੱਥਮ ਤਾਂ ਧੂਫ ਲੈ ਲੋਗੇ।
ਚੰਗਾ ਖੇਤ ਜਾਨਾ ਮੈਂ ਤਾਂ ਹੁਣ, ਚਾਹ ਤਾਂ ਪੈ ਆ ਜਾ ਰਿਹਾ ਹੁਣ ਭਣੋ ਇਹ ਅੱਡ।
ਬੇ ਵਗ ਜਾ। ਇਹ ਲੰਗੜਾ ਜਿਹਾ ਦੂਧ ਲਹੂ ਪੀ ਲੈਂਦਾ ਗਾ। ਪੈੜੀ ਬੈਠੀ ਵਾਲੇ ਆਪਦਾ ਤਾਂ ਕੰਮ ਨਿਮੇੜਦੇ ਨਹੀਂ ਆ, ਮੈਨੂੰ ਵੀ ਇੱਕ ਵਜਾ ਦਿੰਦੇ ਨੇ। ਸਿਖਰ ਦੁਪਹਿਰਾ ਕਰਾਤਾ ਵੀ ਮਰ ਜਾਓ ਕਿਸ ਪਾਸੇ ਤੁਸੀਂ।
ਚੰਗਾ ਭਲਾ ਰਿਸ਼ਤਾ ਹੁੰਦਾ ਸੀ ਮੇਰਾ ਬੰਤੋ ਨਾਲ, ਵਿਚੋਲੇ ਨੇ ਦੇ ਦੇ ਕੇ ਪੰਪ ਇਹਦਾ ਨਾਲ ਕਰਾਤਾ। ਅਕੇ ਸੋਹਣੀ ਵਾਲੀ ਐ ਨਾ ਸਾਡੀ ਨਹੀਂ ਪੇਕੇ ਜਾਇਆ ਵੇ, ਹੋਰਾਂ ਹੀ ਜਨਾਨੀ ਵੀ ਤਾਂ ਜਾਂਦੇ ਨੇ ਪੇਕੇ। ਰਾਤ ਦੀ ਪੀਤੀ ਸਾਰੀ ਧਾਰਤੀ ਤੇ ਇੱਕ ਕੰਜਰਾਂ ਦਾ ਉਹ ਸੀਰੀ ਆ। ਮੈਨੂੰ ਆਏ ਕਹਿੰਦੇ ਪਿੰਡ 'ਚ ਗਾਣਾ ਪਦੇ ਐਨੀ ਬਣੀ ਹੋਈ ਆ ਮੇਰੀ ਪਿੰਡ 'ਚ, ਕਿਤੇ ਸਾਰੀ ਬਣੀ ਬਣਾਈ ਇੱਜ਼ਤ ਮਿੱਟੀ 'ਚ ਰੋਲਦੇ। ਗਰਮੀ ਬਹੁਤ ਹੈਗੀ, ਕੰਮ ਕਾਰ ਦੇਖਾਂ ਹੁਣ ਤਾਂ ਖੇਤ ਦਾ ਕੋਈ।
ਮਰ ਮੁਰ ਤਾਂ ਨਹੀਂ ਗਿਆ ਕਿਤੇ?
ਸਾਲੇ ਦਾ ਕੀ ਦੇਖਦਾ ਉਰੇ?
ਤੇਰੀ ਭੈਣ ਦਾ ਬਾਜਾ ਤੇਰੀ ਦਾ। ਓ ਯਾਰ ਉੱਧਰ ਕਰੇ ਗਿਆ ਚਾਚੀ ਨੇ ਮਾਰਿਆ ਯਾਰ, ਹੁਣ ਤੂੰ ਮਾਰਿਆ ਯਾਰ। ਤੁਸੀਂ ਕੀ ਖਾਂਦੇ ਹੋ ਯਾਰ ਚਾਚਾ, ਮੈਨੂੰ ਸਮਝ ਨਹੀਂ ਆਉਂਦੀ ਯਾਰ।
ਓਏ ਖਾਣਾ ਕੀ ਆ ਮੈਂ ਮੈਂ ਤਾਂ ਪੀਤੀ ਹੋਈ ਵੀ ਤਾਰ ਦਾਂਦੀ ਆ ਉਹ।
ਹੈ?
ਪੀਤੀ ਹੋਈ ਵੀ ਤਾਰ ਦਾਂਦੀ ਆ।
ਤੂੰ ਪੀਣਾ ਕਿਉਂ ਆ?
ਓਏ ਪੀਣਾ ਤਾਂ ਕੰਜਰਾਂ ਦੇ ਆ ਵੀ ਚਲੋ ਤੋਂ ਪੈਂਡਾ ਛੁੱਟਦਾ, ਮਾੜਾ ਜਿਹਾ ਲਾ ਕੇ ਨੀਂਦ ਨੂੰ ਆ ਜਾਂਦੀ ਐ।
ਉਹ ਮੇਰੀ ਗੱਲ ਸੁਣ ਚਾਚੇ, ਮੈਂ ਕਹਿੰਦਾ ਚਾਚੀ ਨੂੰ ਕੀ ਖਵਾਨਾ ਤੂੰ ਯਾਰ, ਇੰਨਾ ਕੌੜਾ ਬੋਲਦੀ ਹੈ ਯਾਰ।
ਹਾਂ।
ਮੈਂ ਪਹਿਲਾਂ ਜਰਨੈਲ ਕੇ ਰਲਿਆ ਹੋਇਆ ਸੀ, ਇੰਨਾ ਤਾਂ ਮੈਨੂੰ ਹੁਣ ਹੀ ਬੋਲਦੇ ਸੀ ਯਾਰ ਜਿੰਨਾ ਤੁਸੀਂ ਬੋਲਦੇ ਹੋ ਯਾਰ। ਮੇਰੇ ਨਾਲ ਤਾਂ ਨਿਬੜ ਜਾ ਯਾਰ, ਮੈਂ ਤਾਂ ਨਿਬੜੂੰਗਾ ਪੰਚਾਇਤ 'ਚ ਤੁਹਾਡੇ ਨਾਲ।
ਉਹ ਸਾਨੂੰ ਨਿਬੇੜਾ ਕਰਨ ਨੂੰ ਕਿਹਾ, ਵਿਆਹ ਹੋਇਆ ਮੇਰੇ ਨਾਲ।
ਯਾਰ ਥਾਣੇ ਕਿਉਂ ਕਰਨਾ ਯਾਰ, ਜਦੋਂ ਪੰਚਾਇਤ 'ਚ ਆਪਾਂ ਸੀਰ ਰਲਿਆ ਸੀ, ਮੈਂ ਪੰਚਾਇਤ 'ਚ ਨਿਬੜੂੰਗਾ। ਜਾਂ ਸੰਭੂ ਬਾਣੀਏ ਦੇ ਚੱਲ ਬਈ, ਸੰਭੂ ਬਾਣੀਏ ਨੇ ਕਿਹਾ ਸੀ ਮੈਨੂੰ ਵੀ ਕਾਲੇ ਕੇ ਰਲ ਜਾ ਸੀਰੀ। ਨਿਬੜ ਜਾ ਯਾਰ ਮੇਰੇ ਨਾਲ ਤਾਂ, ਮੇਰੇ ਤਾਂ ਪੈਸੇ ਦੋ ਯਾਰ, ਮੈਂ ਤਾਂ ਜਾਨਾ ਯਾਰ, ਸੀਰ ਨਹੀਂ ਕਰਦਾ ਤੁਹਾਡੇ ਨਾਲ। ਮੈਂ ਤਾਂ ਯਾਰ ਡਿਊਟੀ ਚੇਂਜ ਕਰੂੰਗਾ, ਖੰਨੇ ਕਰੂੰਗਾ ਆਪਦੀ ਡਿਊਟੀ।
ਤੇ ਕੀ ਲੱਗਿਆ ਡਿਊਟੀ ਨੂੰ ਸਾਲਾ ਤੂੰ ਕੰਮੇ ਕਹਿੰਦਾ ਕੰਜਰਾਂ ਨੂੰ ਦੋ ਦੋ ਵਾਰੀ ਬੋਲਣਾ ਪੈਂਦਾ ਹੈ।
ਹੈਂ? ਓਏ ਉੱਚੀ ਬੋਲ ਪਾ ਪੜੋਈਏ, ਮੈਨੂੰ ਉੱਚਾ ਸੁਣਦਾ, ਤੈਨੂੰ ਕਿੰਨੇ ਵਾਰੀ ਕਿਹਾ ਇੱਧਰ ਬੋਲ ਯਾਰ।
ਓਏ ਮਾ ਡਿਊਟੀ ਨੂੰ ਤੂੰ ਕੀ ਲੱਗਿਆ ਹੋਇਆ? ਕੰਮੇ ਕਰਨਾ ਖੇਤ ਦਾ, ਉਰੇ ਕਰਦਾ ਹੈ, ਉਰੇ ਕਰ ਲਾ ਕਰ।
ਓ ਯਾਰ ਤੈਨੂੰ ਨਹੀਂ ਪਤਾ, ਮੈਨੂੰ ਐਸ ਐਸ ਪੀ ਨੇ ਬੁਲਾਇਆ ਯਾਰ ਉੱਥੇ ਯਾਰ। ਚਾਚਾ ਚਾਹ ਬਣਾਉਣ ਤੇ ਲੱਗੂਗਾ ਥਾਣੇ ਸਿਟੀ 'ਚ, ਮੈਂ ਤਾਂ ਯਾਰ ਟਾਵਰ ਨਾਲ ਏਸੀ ਥੱਲੇ ਰਹਿ ਕਰੂੰਗਾ ਯਾਰ। ਚਾਚਾ ਪੂਰੇ ਧੁੱਪ 'ਚ ਮਰੀ ਜਾਓ ਯਾਰ, ਕਮਾਲ ਕਰਦਾ ਯਾਰ। ਨਮੇੜਾ ਕਰ ਯਾਰ ਮੇਰੇ ਨਾਲ ਤਾਂ ਪੰਚਾਇਤ 'ਚ ਚੱਲ, ਨਹੀਂ ਸੰਭੂ ਬਾਣੀਏ ਦੇ ਚੱਲ ਯਾਰ, ਜਿੱਥੇ ਆਪਣੀ ਗੱਲਬਾਤ ਹੋਈ ਸੀ।
ਨਾ ਜਿਹੜੀ ਚਾਹ ਕਹਿਣਾ ਹੈ, ਚਾਹ ਦੇ ਦਾ ਕਰੇਗਾ ਬਣਾ ਕੇ ਉਹਨਾਂ ਨੂੰ ਤੂੰ? ਮਰ ਕੇ ਸਾਰੇ ਨਿੰਬੂ ਪਾਣੀ ਦੇ ਦੇ ਉਹਨਾਂ ਨੂੰ।
ਚਾਹ ਯਾਰ ਚਾਹ ਨੂੰ ਤਾਂ ਕੀ ਹੋਇਆ ਚਾਚਾ ਯਾਰ, ਹੁਣ ਪੀ ਕੀ ਆਇਆ ਕਰੋ ਯਾਰ, ਚਾਹ ਤਾਂ ਮੈਂ ਪੀਂਦਾ ਨਹੀਂ।
ਓਏ ਚਾਹ ਤੈਨੂੰ ਕੌਣ ਪਿਆਉਂਦਾ ਹੈ? ਘਰੇ ਪਰੌਂਠੇ ਦਾ ਖਾ ਕੇ ਆਇਆ, ਤੇਰੇ ਯਾਦ ਨਹੀਂ?
ਮੈਨੂੰ ਪਤਾ ਕਿਹੜੇ ਪਰੌਂਠੇ ਖਾ ਕੇ ਆਇਆ ਸਾਲਾ, ਡਿੱਗ ਗਿਆ ਤਾਂ ਪਿਆ ਸੀ ਤੂੰ ਮੰਜੇ ਤੇ ਥੱਲੇ।
ਓਏ ਨਾ ਓਏ, ਕਿਸੇ ਨੂੰ ਨਾ ਦੱਸੀ ਪਿੰਡ 'ਚ, ਹੋਰ ਕਿਸੇ ਨੂੰ ਦੱਸਦੀ ਇਹ ਗੱਲ, ਦੱਸੀ ਨਾ।
ਹੈ ਯਾਰ ਸੁਣਦਾ ਨੀ ਕਦਾ ਸਾਲਾ ਭਣੋਈਆ, ਕਦੇ ਕਦੇ ਉਰੇ ਜੇ ਬੋਲਾ
ਓਏ ਐਂ ਕਹਿਣਾ ਹੋਰ ਕਿਸੇ ਨੂੰ ਦੱਸੀ ਆ ਗੱਲ।
ਵੀ ਤੇਰੀ ਗੁਲਾਬੋ ਨਾਲਾ।
ਸਾਲਿਆ ਗੁਲਾਬੋ ਨਾਲ ਕਿਹਨੇ ਕਿਹਾ ਤੈਨੂੰ?
ਮੇਰੇ ਸਾਲੇ ਨੂੰ ਇੰਨੇ ਵਾਰੀ ਕਹਤਾ ਵੀ ਇੱਧਰ ਦੇ ਕੰਨ 'ਚ ਨਾ ਮਾਰੋ, ਇਕੱਲੇ ਡਾਕਟਰ ਨੂੰ ਦਿਖਾ ਕੇ ਲੈ ਆ।
ਡਾਕਟਰ ਨੂੰ ਦਿਖਾ ਕੇ ਆਇਆ।
ਹੁਣ ਉਹ ਇੱਧਰ ਹੀ ਮਾਰੀ ਜਾਂਦਾ ਬਾਰ ਬਾਰ ਵੀ ਤੂੰ ਇੱਧਰ ਮਾਰ ਲੈ, ਇੱਧਰ ਕੰਨ ਨਹੀਂ ਯਾਰ।
ਲੈ ਇੱਧਰ ਮਾਰ ਲਾਣਾ।
ਆ ਤੇਰੀ ਭੈਣ ਦਾ ਪਰੌਂਠਾ ਤੇਰੀ ਦਾ।
ਮੈਂ ਕਿਹਾ ਆਪਣਾ ਕਹਿੰਦਾ ਇੱਧਰ ਮਾਰ।
ਓ ਯਾਰ ਮਾਰਦੇ ਕਿਉਂ ਆ ਤੁਸੀਂ ਯਾਰ? ਉਹ ਸਮਝਾ ਦੋ ਯਾਰ।
ਤੈਨੂੰ ਪਤਾ ਨਹੀਂ ਮੇਰੇ ਪਿੰਡ 'ਚ ਇੰਨੀ ਇੱਜ਼ਤ ਹੈਗੀ?
ਹੈ
ਉਹ ਪਿੰਡ 'ਚ ਇੰਨੀ ਇੱਜ਼ਤ ਹੈ ਮੇਰੀ, ਸਲੂਟ ਮਾਰਦੇ ਨੇ ਮੈਨੂੰ।
ਆ ਮੈਨੂੰ ਪਤਾ ਚਾਚਾ ਤੇਰੀ ਇੱਜ਼ਤ ਆ, ਮੈਨੂੰ ਪਤਾ।
ਹਾਂ
ਘਰੇ ਤਾਂ ਮੇਰੇ ਸਾਲੇ ਇੰਨੀ kuttekhani ਕਰਾਉਣਾ, ਕਿਹੜੀ ਇੱਜ਼ਤ ਆ?
ਓਏ ਭੈਣ ਦਾ, ਨਾ ਦੱਸ ਓਏ, ਨਾ ਉਹ ਕਰ,
ਓਏ ਚਾਚਾ ਚੰਗਾ ਨਹੀਂ ਦੱਸਦਾ ਯਾਰ, ਪਰ ਮਾਰਨਾ ਮੈਂ ਨਹੀਂ ਦੱਸਦਾ ਲੋਕਾਂ ਨੂੰ ਵੀ ਮੇਰੇ ਚਾਚੇ ਦੀ ਇੰਨੇ kuttekhani ਹੁੰਦੀ ਆ, ਮੈਂ ਨਹੀਂ ਦੱਸਦਾ।
ਚੁੱਪ ਕਰੇਗਾ?
ਹੈ
ਓਏ ਉਹ ਕੀ ਸਮਝਾਵਾਂ ਤੈਨੂੰ, ਦੋ ਦੋ ਵਾਰੀ ਬੋਲਣਾ ਪੈਂਦਾ ਕੰਜਰਾ।
ਮੇਰੀ ਗੱਲ ਸੁਣ ਚਾਚਾ।
ਉਹ ਜਿਹੜੀ kuttekhani ਹੁੰਦੀ ਹੈ ਮੇਰੀ ਇਹੀ ਇੱਜ਼ਤ ਹੈ।
ਆ ਮੈਨੂੰ ਪਤਾ ਇੱਜ਼ਤ ਆ ਤੇਰੀ, ਮੈਨੂੰ ਪਤਾ ਤੇਰੀ ਇੱਜ਼ਤ ਆ।
ਹਾਂ ਓਏ ਰੌਲਾ ਨਹੀਂ ਪਾਈ ਜਾਂਦਾ ਬਾਹਰ ਕੰਜਰਾ, ਘਰ ਦੀ ਗੱਲ ਹੁੰਦੀ, ਘਰ 'ਚ ਦੱਸੀ ਦੀ ਹੁੰਦੀ ਆ।
ਚਾਚਾ ਮੇਰੀ ਗੱਲ ਸੁਣ ਚਾਚਾ।
ਹਾਂ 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 ਦੱਸਿਆ ਕਰ ਮੈਨੂੰ ਗੱਲ ਕੋਈ
ਚਾਚਾ ਕੱਲ ਨਾ ਮੈਂ ਯਾਰ ਆਪਦੀ ਗਰਲਫ੍ਰੈਂਡ ਨੂੰ ਮਿਲਣ ਗਿਆ ਸੀ।
ਕਰ ਲੈ ਫਰੈਂਡ ਨੂੰ।
ਆ ਆ
ਕੀ ਸਪਰੇ? ਓਏ ਸਪਰੇ ਭੈਣ ਦਾ ਖਸਮਾ, ਸਪਰੇ ਹੈਗੀ ਇਹ। ਓਏ ਸਾਲਿਆ ਸਪਰੇ ਜੀ ਆ ਓਏ ਇਹਨੂੰ
ਓਏ ਤੇਰੀ ਭੈਣ ਦਾ ਪਰੌਂਠਾ ਸਪਰੇ ਨਹੀਂ ਗੀ, ਢਾਈ ਸੌ ਦਾ ਬਲੈਕਬੈਰੀ ਦਾ ਸੈਂਟਾ ਚਾਚਾ ਯਾਰ। ਇੱਕ ਮਿੰਟ ਸੈਂਟਾ, ਉਹ ਸੈਂਟਾ ਦੇਖ, ਆ ਮੁਸਕ ਲੈ ਕੇ ਦੇਖ ਚਾਚਾ।
ਹੈ। ਓਏ ਅੱਛਾ ਮੁਸਕ ਜੀ ਵਾਲਾ ਹੈ, ਤੂੰ ਐਂ ਕਹਿ ਸਾਲਾ ਬਣਿਆ ਬਲੈਕ ਬੇੜੀ ਦਾ।
ਸਾਲਾ ਢਾਈ ਸੌ ਰੁਪਇਆ ਲਾਇਆ ਜਮੀ ਭੈਣ ਕੱਢਤੀ ਸਾਰੇ ਉਹਦੀ। ਚਾਚਾ ਮੇਰੀ ਗੱਲ ਸੁਣ, ਜਰਦਾ ਹੈਗਾ, ਜਰਦਾ ਹੈਗਾ
ਹਾਂ ਸਾਲਿਆ ਮੈਂ ਜਰਦਾ ਖਾਨਾ,
ਕੀ ਖਾਨਾ ਤੂੰ?
ਆਹ ਖਾਨਾ ਸਾਲਿਆ ਜਰਦਾ ਖਾਨਾ ਮੈਂ।
ਉਹ ਐਂ ਕਰ
ਕਿੱਦੇ ਦੇਖਿਆ ਤੈਂ ਮੈਨੂੰ ਜਰਦਾ ਖਾਂਦੇ ਨੂੰ?
ਬੀੜੀਆਂ ਦਾ ਪੀਂਦਾ ਹੈਗਾ, ਜਰਦਾ ਨਹੀਂ ਹੈਗਾ ਤੇ ਬੀੜੀਆਂ ਪੀਂਦਾ ਹੈਗਾ।
ਤੇਰੇ ਕੁੱਟੇ ਲੱਛਣੇ ਕੁੱਟ ਖਾਣ ਵਾਲੇ ਨੇ ਓ ਤੇਰੇ, ਤੂੰ ਜਾਣਦੇ।
ਯਾਰ ਮੇਰੀ ਗੱਲ ਸੁਣ ਲੈ ਚਾਚਾ, ਤੂੰ ਪੇਮੈਂਟ ਕਰ ਯਾਰ ਮੇਰੀ ਤਾਂ, ਮੈਂ ਤਾਂ ਜਾਨਾ ਯਾਰ।
ਹਾਂ ਓਏ ਕਿਹਦੇ ਨਾਲ ਜਾਏਗਾ ਤੂੰ ਗਾਹਾਂ? ਕਿੱਥੇ ਤੂੰ ਬਹਿ ਜਾ ਉਰੀ ਬਣਿਆ ਜਾਣਦਾ, ਕਿਵੇਂ ਨਿਬੇੜੇਗਾ ਤੂੰ?
ਚਾਚਾ ਦੇਖ ਸੰਭੂ ਬਾਣੀ ਚਾਚਾ ਪੰਚਾਇਤ ਚ ਨਿਬੇੜ ਲੈ ਚਾਹੇ ਸੰਭੂ ਬਾਣੀ ਦੇ ਬਾਗ ਚੱਲ, ਜਿੱਥੇ ਆਪਣੇ ਮੇਲ ਹੋਏ ਸੀਗੇ ਆਪਾਂ ਉੱਥੇ ਚੱਲਦੇ ਆ। ਮੈਂ ਤਾਂ ਰਹਿਣਾ ਨਹੀਂ, ਮੈਂ ਤਾਂ ਯਾਰ ਅਫਸਰ ਲੱਗੂਗਾ ਹੁਣ ਯਾਰ, ਮੈਂ ਨਹੀਂ ਰਹਿੰਦਾ ਯਾਰ ਇੱਥੇ
ਸਾਲਿਆ ਪੰਤਾਲੀ ਸਾਲ ਦਾ ਹੋ ਗਿਆ ਹਜੇ ਤੂੰ ਅਫਸਰੇ ਲੱਗੇਗਾ ਹਜੇ।
ਯਾਰ। ਐ ਤਾਂ ਮੇਰਾ ਚਾਚਾ ਐਸ ਐਸ ਪੀ ਆ ਯਾਰ, ਮੇਰਾ ਫੁੱਫੜ ਡੀ ਐਸ ਪੀ ਆ ਯਾਰ। ਕਿਹਨੂੰ ਬੁਲਾਏਗਾ? ਬੁਲਾ ਓਏ, ਐਡਾ ਕਿੱਡਾ ਖੱਬੀ ਖਾਣਾ ਤੂੰ।
ਓਏ ਬੁਲਾਉਣ ਨੂੰ ਕਿਹਨੂੰ ਕਿਹਾ ਬੁਲਾਉਣ ਨੂੰ?
ਹੁਣ ਇੱਧਰੋਂ ਹਟਿਆ, ਹੁਣ ਇੱਧਰ ਮਾਰ ਲੱਗ ਗਿਆ ਯਾਰ। ਮੇਰੀ ਗੱਲ ਸੁਣ, ਨਿਬੜੇਗਾ ਜਾਂ ਮੈਂ ਹੁਣ ਫਿਰ ਐਸ ਐਸ ਪੀ ਨੂੰ ਬੁਲਾਵਾ ਫੋਨ ਕਰਕੇ ਟੈਲੀਕਾਮ ਲਾ ਕੇ?
ਹਾਂ
ਹੈ
ਓਏ ਸਾਲਾ ਮੇਰੀ ਇੰਨੀ ਇੱਜ਼ਤ ਆ, ਕਿਉਂ ਤੂੰ ਮਿੱਟੀ ਚ ਰੋਲਣ ਲੱਗ ਰਿਹਾ? ਜਾਣ ਦੇ, ਹਟ ਜਾ।
ਓ ਯਾਰ ਹੁਣ ਤੂੰ ਨਿਬੇੜੇਗਾ ਜਾਂ ਨਾ ਇਹ ਦੱਸ ਯਾਰ ਚਾਚਾ, ਸਿੱਧੀ ਜੀ ਗੱਲ ਆਪਣੇ ਕੋਲ ਤਾਂ ਦੇਖ ਪੇਮੈਂਟ ਕਰ ਦੇ।
ਓਏ ਆਪਾਂ ਦੋਏ ਨਜਿੱਠੀ ਜਾਂਦੇ ਆ ਕੁਛ ਰਲ ਮਿਲ ਕੇ, ਕੋਈ ਗੱਲ ਨਹੀਂ, ਕਦੇ ਤੈਂ ਕੁੱਟ ਖਾ ਲਈ, ਕਦੇ ਮੈਂ ਕੁੱਟ ਖਾ ਲਈ।
ਉਹ ਦੇਖ ਚਾਚਾ ਡੰਗਰ ਕਿੰਨੇ ਫਿਰਦੇ ਓਏ, ਉਹ ਦੇਖ ਫਿਰ ਕਹਿੰਦਾ ਝਾੜ ਘੱਟ ਨਿਕਲਿਆ, ਡੰਗਰ ਕੱਢ ਕੇ ਆਇਆ।
ਮਾਰ ਮਾਰ ਮਾਰ
ਸਾਲਿਆ ਡੰਗਰ ਮੈਂ ਕੱਢੂੰਗਾ ਤੈਨੂੰ? ਤੈਨੂੰ ਪੈਸੇ ਕਾਹਦੇ ਦਿੰਨਾ?
ਤੇਰਾ ਪਾਪਾ ਕੱਢੂਗਾ ਡੰਗਰ, ਹੋਰ ਕੌਣ ਕੱਢੂਗਾ?
ਤੇਰੇ ਪਿੱਛੇ ਨੂੰ ਕੁੱਟ ਖਾਣ ਵਾਲੇ ਓਏ।
ਆ ਤੈਨੂੰ ਤਰਸ ਨਹੀਂ ਆਉਂਦਾ ਚਾਚਾ ਯਾਰ? ਹੱਡੀ ਕਰੰਕ ਹੋਈ ਯਾਰ, ਰਾੜ ਪਿਆ ਹੋਇਆ ਯਾਰ, ਤੂੰ ਕੱਢਿਆ ਯਾਰ ਡੰਗਰ, ਕਿੱਡੀ ਗੱਲ ਆ ਯਾਰ ਚਾਚਾ ਯਾਰ।
ਉਰੇ ਤੱਕ ਆ ਗਿਆ ਤੁਰ ਕੇ, ਤੇਰੀ ਹੱਡੀ ਕਰੈਂਕ ਦਾ ਬਹੁਤ ਹੌਲੀ ਹੌਲੀ ਵਗ ਜਾ।
ਮੇਰੀ ਗੱਲ ਸੁਣ ਚਾਚਾ, ਖਬਰਾਂ ਸੁਣਦਾ ਯਾਰ ਮੈਂ ਤਾਂ, ਤੂੰ ਜਾ ਯਾਰ।
ਹੁਣ ਪਤਾ ਨਹੀਂ ਕਿਹੜੇ ਦੇ ਸੰਭੂ ਜੇ ਦੇ ਰਲਾ ਕੇ ਧਰਤਾ ਹੈ ਜਾਂ ਨਪੁੱਤਾ ਕਾ ਟੰਗ ਲੂਗਾ ਭੈਣ ਦਾ ਝੋਲਾ ਜਾਂ ਪਤਾ ਨਹੀਂ ਕੀ ਐ ਚ।
ਆ ਦੇਖ ਲੈ ਚਾਚਾ, ਖਬਰ ਸੁਣੀ ਓਏ?
ਹਾਂ।
ਕਮਾਲ ਦੀ ਗੱਲ ਆ, ਭਈਆ ਭਜਾ ਕੇ ਲੈ ਗਿਆ ਯੂਪੀ ਵਾਲੀ ਨੂੰ ਓਏ। ਹੱਦ ਆ ਯਾਰ।
ਉਹ ਤੇਰੀ ਭੈਣ ਦੀ ਓਏ, ਆ ਇਹੀ ਜੀ ਖਬਰ ਕਿਉਂ ਸੁਣਾਉਣਾ ਮੈਨੂੰ?
ਹੈਂ?
ਤੂੰ ਹੀ ਸੁਣ ਲੈ। ਲੈ ਗਿਆ ਭਜਾ ਕੇ ਭਈਆ।
ਤਾਂ ਗਾਲਾਂ ਹੀ ਦੇਈ ਜਾਂਦੀ ਯਾਰ, ਮੈਨੂੰ ਤਾਂ ਸਾਲੀ ਸਮਝ ਨਹੀਂ ਆਉਂਦੀ ਕਿ ਕਦੇ ਕਦੇ ਸੁਣਨ ਲੱਗ ਜਾਂਦਾ, ਕਦੇ ਸੁਣਨੋਂ ਹਟ ਜਾਂਦਾ।
ਉਹ ਤੇਰੇ ਕੰਨ ਦਾ ਆਪਰੇਸ਼ਨ ਕਰਾਉਣ ਵਾਲਾ, ਆਪਰੇਸ਼ਨ ਕਰਾਵਾਂ ਕੋਈ ਨਾ।
ਆਹ ਦੇਖ ਲੈ, ਨਜ਼ਰ ਨੇ ਇੱਧਰ ਵਾੜ ਤੇ ਡੰਗਰ ਆਪਣੇ ਵਾਲੀ ਚ ਕੱਢ ਕੇ ਆਂਦੇ ਆ, ਚੱਲੀਏ।
ਓਏ ਭਾਗ ਜਾ ਓਏ ਤੂੰ, ਜਾ ਭਾਗ ਜਾ।
ਤੇਰਾ ਬਹਿ ਜੇ ਬੇੜਾ ਤੇਰਾ ਮਾਰਦਾ, ਪਤਾ ਨਹੀਂ ਕਿਉਂ ਆਪਣ ਹੋਈ ਆ ਮੇਰੇ।
ਆਪ ਜਾਂਦਾ ਵੀ ਨਹੀਂ ਹੈਗਾ।
ਲੈ ਬੌਲਾ ਜਾ ਹਜੇ ਤੱਕ ਨਹੀਂ ਰੋਟੀ ਲੈਣ ਆਇਆ। ਨਾਲੇ ਮੈਂ ਕਹਿ ਕੇ ਭੇਜਿਆ ਬਾਰ-ਬਾਰ ਵੀ ਤਿੰਨ ਕੁ ਵਜੇ ਰੋਟੀ ਲੈ ਜੇ। ਟੁੱਟ ਪੈਣਾ ਉਦੋਂ ਤੇ ਛੇਤੀ ਕਹਿੰਦਾ ਸੀ ਮੈਨੂੰ ਰੋਟੀ ਪਕਾ ਕੇ ਦੇ ਦੇ, ਮੇਰੀ ਜਾਨ ਨਿਕਲਦੀ ਆ ਭੁੱਖ ਨਾਲ। ਹੁਣ ਮੁੜ ਕੇ ਆਇਆ ਹੀ ਨਹੀਂ ਹੈਗਾ। ਵੀ ਦੱਸ ਤੁਸੀਂ ਰੋਟੀ ਦਾ ਫੜ ਕੇ ਲੈ ਜਾਓ, ਪਤਾ ਨਹੀਂ ਕਿੱਥੇ ਦੀ- ਦੀਦਾ ਲਾ ਕੇ ਬਹਿ ਜਾਂਦੇ ਨੇ।
ਬਹੁਤ ਟਾਈਮ ਹੋ ਗਿਆ। ਦੇਖਾਂ ਕੰਜਰਾਂ ਦਾ ਗਿਰ ਗੁਰ ਤਾਂ ਨਹੀਂ ਗਿਆ। ਉਹ ਫਿਰਦਾ। ਓ ਜੱਗੇ,
ਜੱਟ ਦਾ ਮੁਕਾਬਲਾ।
ਜੱਗੇ, ਇਹਨੂੰ ਕਿਹੜਾ ਸੁਣਦਾ? ਓਏ ਨਾਜਰਾ, ਓਏ ਇਹਨੂੰ ਭੇਜ ਦੇ। ਓਏ ਰੋਟੀ ਲਿਆਉਣੀ ਆ ਕਿਹਦੇ ਘਰੋਂ?
ਓ ਜੱਗੇ, ਜੱਗੇ, ਉਹ ਸੁਣ ਲੈ।
ਹਾਂ ਕੀ ਆ?
ਆ ਕੰਨਾਂ 'ਚ ਡਾਲੂ ਖੋਪੇ ਜੇ, ਕਦੋਂ ਦਾ ਹਾਕਾਂ ਮਾਰ ਰਿਹਾ ਮਾਮਾ।
ਕੌਣ ਬੁਲਾ ਰਿਹਾ?
ਓਏ ਉਹ ਬੁਲਾ ਰਿਹਾ, ਰੋਟੀ ਲਿਆਉਣੀ ਆ ਚੱਕ ਕੇ।
ਉਹ ਯਾਰ ਕੀ ਖਾਂਦਾ ਯਾਰ, ਉਹ ਵੀ ਤੰਗ ਕਰੀ ਜਾਊਗਾ ਧੁੱਪੇ ਲਾ ਕੇ। ਦੱਸ, ਰਾੜ ਪਈ ਹੋਈ ਹੈ ਲੱਤ 'ਚ ਮੇਰੇ ਯਾਰ। ਆ
ਓ ਉਰੇ ਆ ਜਾ।
ਉਹ ਰੋਟੀ ਲਿਆਉਣੀ ਆ, ਉੱਥੇ ਲਵੇ ਵਗ ਜਾ ਉਹਦੇ ਕੋਲ।
ਲਿਆਉਣਾ ਯਾਰ, ਰੋਟੀ ਵੀ ਲਿਆਉਣਾ ਯਾਰ, ਆ ਚੱਲੀਏ ਯਾਰ।
ਓਏ ਆ ਕਿਹਨੇ ਦਿੱਤੇ ਤੇ ਓਏ ਆਹ ਆ ਕਿਹਨੇ ਦਿੱਤੇ ਨੇ?
ਹੈ ਆ ਮੇਰੀ ਗਰਲਫ੍ਰੈਂਡ ਨੇ ਲੈ ਕੇ ਦਿੱਤੇ ਨੇ ਬਾਈ।
ਤੇਰੀ ਵੀ ਲੰਗੜੇ ਜਿਹਾ ਸਹੇਲੀ ਐ।
ਹੈ?
ਤੇਰੀ ਵੀ ਸਹੇਲੀ ਹੈਗੀ ਐ।
ਹਾਂ ਸਹੇਲੀ ਆ ਆਪਣੀ, ਪੱਕੀ ਸਹੇਲੀ ਆ, ਪਰਸਨਲ ਮੈਟਰ ਆ ਯਾਰ ਮੇਰਾ।
ਕਿੰਨੀ ਕਿ ਸੋਹਣੀ ਆ ਓਏ।
ਓਏ ਮੇਰੀ ਗੱਲ ਸੁਣਾ, ਇਹ ਨਾ ਕਰ ਯਾਰ, ਰੋਟੀ ਮਾਰੇਗਾ ਤੂੰ ਲੱਗਦਾ ਮੇਰੀ ਯਾਰ।
ਚਲ ਐਂ ਕਰ, ਸਹੇਲੀ ਸਹੂਲੀ ਨਹੀਂ ਹੈਗੀ ਉਹਦੀ ਕੋਈ?
ਹੈ ਹੈ
ਬਾਈ ਬਣ ਕੇ ਗੱਲੇ ਕਰਾ ਦੇ ਯਾਰ।
ਗੱਲ ਕਰਾਂ ਉਹਨੂੰ ਡੀਐਸਪੀ ਦਾ ਮੁੰਡਾ ਗਾ। ਮੇਰੀ ਗੱਲ ਸੁਣ ਲਾ, ਇਹੋ ਜਿਹੇ ਬੰਦਿਆਂ ਨਾਲ ਨਹੀਂ ਕੁੜੀ ਗਾੜੀ ਫਾਸ ਦਿੰਦੀ, ਕੁੜੀ ਫਾਸ ਦਿੰਦੀ ਆ ਪੂਰੇ ਹਾਈ ਫਾਈ ਬੰਦਿਆਂ ਵਰਗਿਆਂ ਨਾਲ, ਜਿਵੇਂ ਮੈਂ ਆ, ਗਲ 'ਚ ਹੈੱਡਫੋਨ ਪਾਏ ਹੋਣ, ਕੁੜਤਾ ਪਜਾਮਾ ਪਾਏ ਹੋਵੇ, ਆ ਕੱਛਿਆਂ ਵਾਲਿਆਂ ਨਾਲ ਥੋੜੀ ਫਸਦੀ ਆ ਮੇਰੇ ਯਾਰ।
ਉਹ ਤੂੰ ਤੁਰਦਾ ਲੱਗ, ਮੈਂ ਸਾਲ ਦੇ ਕਹੀ ਮਾਰਨੀ ਆ ਢੂਕਣੇ ਚ ਝੋਦਾ ਬਲੈਕ ਬੇਰੀ ਦਾ।
ਓਏ ਮੇਰੀ ਗੱਲ ਸੁਣ ਲਾ, ਤੂੰ ਵੱਡੇ ਖੱਬੀ ਖਾਣ ਜੇ ਆਉਣਾ ਤਾਂ ਜੀਰੀ ਚ ਆਇਆ।
ਤੈਨੂੰ ਦੇਣਾ ਮੈਂ ਮੇਰੇ ਸਾਲ ਦਾ।
ਛੋਲੇ ਖਾਦੇ ਹੋਏ ਨੇ ਅੱਜ ਛੋਲੇ, ਤੇਰੀ ਭਰਜਾਈ ਛੋਲੇ ਦੇ ਗਈ ਸੀ, ਕਹਿੰਦੀ ਤਾਕਤ ਆ ਜੂਗੀ ਖਾ ਲਿਆ ਕਰ। ਮੇਰੀ ਗੱਲ ਸੁਣ, ਹੁਣ ਮੁੱਦੇ ਤੇ ਆ, ਉਰੇ ਮੈਨੂੰ ਕਿਉਂ ਬੁਲਾਇਆ, ਕਿਉਂ ਕਨਫਿਊਜ਼?
ਤੂੰ ਰੋ- ਰੋਟੀ ਲਿਆ ਜਾ ਕੇ। ਆ ਢਿੱਡ 'ਚ ਕਤੂਰੇ ਬੋਲਣ ਲੱਗ ਰਹੇ, ਨਾਲ ਤੱਕ ਪਹਿਲਾਂ ਕਹਿ ਰਿਹਾ ਸੀ ਤੂੰ ਭੁੱਖ ਲੱਗ ਰਹੀ ਆ। ਨਾ ਤਾਂ ਤੂੰ ਖਾ ਲਈ, ਨਾਲੇ ਮੈਂ ਖਾ ਲੂੰਗਾ।
ਨਾ ਰੋ ਮੈਂ ਤਾਂ ਕੰਮ ਕਰ ਰਿਹਾ ਸੀ, ਤੂੰ ਉਰੇ ਵਿਹਲਾ ਬੈਠਾ ਖਾਗੜ, ਤੂੰ ਵਗ ਜਾ ਰੋਟੀ ਲੈਣ, ਮੈਨੂੰ ਉੱਥੇ ਕੰਮ ਕਰਦੇ ਨੂੰ ਕਿਉਂ ਹਟਾਇਆ ਬਈ?
ਓਏ, ਖਾ ਕਰ ਕਿਹਨੂੰ ਕਹਿਣਾ ਓਏ ਤੂੰ?
ਨਾ ਫਿਰ ਰੋਟੀ ਲੈਣ ਤੂੰ ਵਗ ਜਾ, ਤੂੰ ਵਗ ਜਾ, ਤੂੰ ਵਗ ਜਾ, ਰਸਤੇ 'ਚ ਤੂੰ ਵਗ ਜਾ ਯਾਰ, ਮੈਨੂੰ ਕਿਉਂ ਭੇਜੀ ਜਾਂਦਾ?
ਉਹ ਮਾਮਾ, ਉਹ ਮੇਰੀ ਗੱਲ ਸੁਣ, ਜੇ ਤੈਨੇ ਦੋ ਮਹੀਨੇ ਹੋਰ ਰੱਖ ਲਿਆ ਨਾ, ਮੈਨੂੰ ਲੱਗਦਾ ਤੂੰ ਵੀ ਪਾਗਲਖਾਨੇ ਲਿਜਾਣਾ ਪਵੇਗਾ ਸਾਨੂੰ।
ਚੱਲਿਆ ਓਏ। ਓਏ ਤਾਂ ਕੰਜਰਾਂ ਦਾ ਬੌਲਾ ਓਏ ਤਾਂ।
ਓਏ ਮੇਰੀ ਗੱਲ ਸੁਣ, ਉਹ ਮੈਨੂੰ ਫੇਰ ਸੁਣ ਪਤਾ ਜਦੋਂ ਤੂੰ ਬੋਲਦਾ, ਪਾਗਲਖਾਨੇ ਕਿਹਨੂੰ ਭੇਜਦਾ ਓਏ ਤੂੰ? ਐਸੀ ਤੇ ਫੁੱਦੂ ਥੋੜੀ ਆ, ਪਾਗਲਖਾਨੇ ਭੇਜਾਂਗੇ ਮੇਰੇ ਚਾਚੇ ਨੂੰ। ਕਿਹਾ ਚਾਚਾ ਯਾਰ?
ਸਮਝਾ ਲੈ ਇਹਨੂੰ।
ਓਏ ਤੈਨੂੰ ਛੱਡ ਕੇ ਆਵਾਂਗੇ ਉੱਥੇ ਸਾਲੇ, ਤਾਂ ਛੱਡ ਕੇ ਆਈਏ।
ਓ ਯਾਰ ਮੇਰੀ ਗੱਲ ਸੁਣ, ਮੈਂ ਕੰਨ ਦਾ ਜਿਹੜਾ ਹੈਗਾ ਖਰਾਬ ਖਰਾਬ ਆ, ਮੈਂ- ਮੇਰੀ ਯਾਰ ਧੌਣ ਵੀ ਤੋੜੂਗਾ। ਮੈਂ ਤਾਂ ਯਾਰ ਰੋਟੀ ਲੈ ਕੇ ਆਉਣਾ ਪਰੌਂਠੇ ਤਿੰਨ ਖੁੰਝੇ।
ਜਾ ਰੋਟੀ ਲੈ ਜਾ ਭਾਜਾ।
ਜੇ ਤੂੰ ਐਂ ਕਰੇ ਚਾਚਾ ਫੋਨ ਹੀ ਕਰਦੇ ਯਾਰ, ਮੇਰੀ ਚਾਚੀ ਨੂੰ ਆਪੇ ਫੜਾ ਜੂਗੀ ਮੇਰੇ ਯਾਰ।
ਉਹਦੇ ਕੋਲੇ ਕਿਹੜੀ ਬੈਰਲ ਸਾ, ਨਾਲੇ ਨਾਲ ਚਾਰ ਖੂੰਜੇ ਨੇ ਲਾ ਕੇ ਦੇ ਤੇਰੀ ਚਾਚੀ ਦੇ ਉਰੇ। ਤੂੰ ਘਰੇ ਜਾ ਕੇ ਲੈ ਜਾ ਭਾਜਾ।
ਮੈਨੂੰ ਪਤਾ ਤੂੰ ਕਿਉਂ ਨਹੀਂ ਜਾਂਦਾ ਹੈਗਾ, ਸਮਝ ਗਿਆ ਮੈਂ।
ਤੈਨੂੰ ਕੀ ਸਮਝਾਇਆ ਤੇ ਰੌਲਾ ਨਹੀਂ ਪਾਈਦਾ ਉਰੇ। ਓਏ ਉਹ ਬੋਲ ਮਾਰਦਾ ਨਾ ਜਰਾ, ਇਹਦੀ ਸੁਣੀ ਕੋਈ ਗੱਲ ਜੇ ਤੈਨੂੰ ਕਹੂਗਾ।
ਕਾਹਨੂੰ ਮਾਰਦਾ ਇਹ, ਮਰ ਜੂ। ਕਾਹਨੂੰ ਮਾਰਦਾ ਇਹਨੂੰ?
ਮੈਂ ਜਾਨਾ ਯਾਰ ਮੈਂ ਤਾਂ।
ਇਹ ਬੋਲ ਮਾਰਦਾ ਨਾਲੇ ਇਹ।
ਚੰਗਾ ਆ ਮੇਰੀ ਗੱਲ ਸੁਣ ਚੰਗਾ, ਉੱਤੇ ਗੁੱਡਰਾ ਜਾ ਕੇ ਮੈਂ ਨੇ ਆ ਜਾਊਂਗਾ ਰੋਟੀ ਲੈ ਕੇ ਹੈ।
ਇਹਦੀ ਗੱਲ ਦਾ ਕੋਈ ਸੱਚ ਨਾ ਮੰਨੀ ਤੂੰ।
ਚੰਗਾ।
ਕਰਾ ਲੈ ਤੂੰ ਕੰਮ।
ਓਏ ਹੋਰ ਨਾ ਜਰਾ ਕੀ ਕਰੀਏ ਯਾਰ।
ਇਹੋ ਜਿਹੇ ਬੰਦੇ ਕਾਹਨੂੰ ਰੱਖਦਾ ਹੁੰਨਾ?
ਓਏ ਤਾਂ ਮਹਾ ਤੇ ਦੱਸਿਆ ਤਾਂ ਹੈਗਾ ਤੈਨੂੰ, ਤੂੰ ਬਹਿ ਜਾ ਹੁਣ। ਪਾਣੀ ਪੂਣੀ ਪੀ ਲਿਆ?
ਚੱਲ ਮੈਂ ਵੀ ਚੱਲਦਾ ਫਿਰ, ਲੇਟ ਹੋ ਰਿਹਾ ਇੱਧਰ ਤਾਂ ਦੇਖ ਲਾਂ।
ਆਹੋ ਠੀਕ ਆ। ਆ ਕਹੀ ਧਰਤੀ ਸਾਡੀ ਨਾਲੇ।
ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ। ਯਾਰ ਕੀ ਖੋਪੇ ਯਾਰ, ਦੇਖਿਆ ਤਾਂ ਨਹੀਂ ਕਿਸੇ ਨੇ। ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ।
ਆ ਆ ਗਿਆ ਵੇ,
ਹੈਂ ਚਾਚੀ, ਪਰੌਂਠੇ ਲੈਣ ਆਇਆ ਸੀ ਮੈਂ ਤਾਂ।
ਆ ਗਿਆ। ਨਾ ਹੁਣ ਕੋਈ ਟਾਈਮ ਆ ਪਰੌਂਠੇ ਦਾ? ਛੇ ਵਜੇ ਪਏ ਨੇ।
ਆਹ ਹੁਣ ਕੇ ਦੇਖ ਚਾਚੀ।
ਕੁਛ ਚੱਲਦਾ ਤਾਂ ਹੈ ਨਹੀਂ ਵਿੱਚ।
ਹੈਂ?
ਕੀ ਚੱਲਦਾ ਇਹ ਚ?
ਗਾਣਾ ਤਾਂ ਚੱਲ ਰਿਹਾ ਸੀ ਹਿੰਦੀ, ਬੰਦ ਹੋ ਗਿਆ ਹੁਣ।
ਕਿਹੜਾ ਗਾਣਾ ਚੱਲਦਾ, ਸੁਣਾਈ ਮੈਨੂੰ।
ਮੁੰਨੀ ਬਦਨਾਮ ਹੋਈ, ਉਹ ਚੱਲ ਰਿਹਾ ਸੀਗਾ।
ਮੈਂ ਬੰਦ ਹੋ ਰਿਹਾ, ਦੇਖਾਂ ਆ ਮਾਲ ਦਿਖਾ ਮੈਨੂੰ ਤੇਰਾ।
ਓਏ ਆਲੀ ਕੱਟੇ ਕਰੋ।
ਮਰਨਿਆ ਹੋਈ ਹਵਾ ਮਾਰੀ ਜਾਂਦਾ, ਇਹਦੇ ਵਿੱਚ ਕੁਛ ਹੈ ਤਾਂ ਹੈ ਨਹੀਂ।
ਓ ਚਾਚੀ, ਪਿੰਡ 'ਚ ਵੀ ਟੌਰ ਬਣਾਉਣੀ ਹੁੰਦੀ ਆ, ਤੂੰ ਕਿਉਂ ਮੇਰੀ ਲੱਸੀ ਕਰਦੀ ਆ? ਇਹ ਤਾਂ ਮੈਨੇ ਟੌਰ ਬਣਾਉਣ ਵਾਸਤੇ ਪਾਏ ਹੋਏ ਸੀਗੇ।
ਮੋਬਾਈਲ ਗੰਦੇ ਜਿਹੇ ਕੰਨਾਂ ਵਾਲਾ ਮੇਰੇ ਕੰਨ ਤੇ ਲਾਤਾ। ਤਾਂ ਮੈਨੂੰ ਐ ਦੱਸ, ਪੂਰਾ ਮਰ ਜਾ, ਪੂਰਾ ਮਰ ਜਾ, ਸੁਣ ਲਿਆ ਕਰ ਬੌਲਿਆ। ਮੈਂ ਤੈਨੂੰ ਐ ਕਹਿੰਨੀ ਆ, ਰੋਟੀਆਂ ਨਹੀਂ ਹੈਗੀਆਂ ਹੁਣ, ਤਿੰਨ ਵਜੇ ਦੀਆਂ ਪਕਾਈਆਂ ਹੋਈਆਂ, ਪੰਜ ਵਜੇ ਤੱਕ ਤੇ ਤੁਹਾਨੂੰ ਮੈਂ ਡੀਕੀ ਗਈ ਹਰ ਕੇ ਮੈਂ ਤਾਂ ਮੈਂ ਸਾਨੂੰ ਪਾ ਦੀਆਂ।
ਦੁਬਾਰਾ ਰਿਪੀਟ ਕਰੋ ਗੱਲ, ਸੁਣਿਆ ਨਹੀਂ ਗਿਆ।
ਹਾਏ ਵੇ ਰੱਬਾ, ਮੈਂ ਪਹਿਲੀ ਦੱਸਦਾ ਕਰ ਵੀ ਸੁਣਿਆ ਨਹੀਂ, ਉੱਚਾ ਸੁਣਦਾ ਤੈਨੂੰ ਤਾਂ ਮਰਨੇ ਨੂੰ।
ਦੁਬਾਰਾ ਰਿਪੀਟ ਫੇਰ ਕਰੋ, ਸੁਣਿਆ ਨਹੀਂ ਗਿਆ।
ਮੈਂ ਐ ਕਹਿੰਨੀ ਆ, ਤਿੰਨ ਵਜੇ ਦੇ ਰੋਟੀਆਂ ਪਕਾਈਆਂ ਹੋਈਆਂ, ਪੰਜ ਵੱਜ ਗਏ। ਮੈਂ ਤਾਂ ਐ ਸੀ ਵੀ ਤੂੰ ਆਉਂਦਾ ਨਹੀਂ, ਮੈਂ ਤਾਂ ਡੰਗਰਾਂ ਨੂੰ ਪਾਤੀਆਂ।
ਮੇਰੀ ਇਹ 'ਚ ਕੋਈ ਗਲਤੀ ਨਹੀਂ ਹੈਗੀ, ਤੇਰੇ ਹਸਬੈਂਡ ਦੀ ਗਲਤੀ ਆ। ਹੁਣ ਉਹ ਯਾਰ ਤੇ ਮੈਨੂੰ ਕੁੱਟੀ ਗਿਆ, ਤੇਰਾ ਗੁੱਸਾ ਉਹਨੇ ਮੇਰੇ ਤੇ ਲਾਤਾ, ਹੁਣ ਮੈਂ ਦੱਸ ਕੀ ਕਰਾਂ ਭਾਈ?
ਤੈਨੂੰ ਕਾਹਤੋਂ ਕੁੱਟਦਾ ਸੀ?
ਹੈ?
ਕਾਹਤੋਂ ਕੁੱਟਦਾ ਸੀ?
ਪਤਾ ਹੀ ਨਹੀਂ, ਮੇਰੀ ਤਾਂ ਉਹੀ ਇੱਧਰਲੇ ਕੰਨ ਤੇ ਮਾਰਿਆ, ਕਦੇ ਇੱਧਰਲੇ ਕੰਨ ਤੇ ਮਾਰਿਆ। ਕੰਨ ਤਾਂ ਜਿਹੜੇ ਖਰਾਬ ਹੈਗੇ ਨੇ ਹੈਗੇ ਨੇ, ਮੈਨੂੰ ਲੱਗਦਾ ਮੇਰੀ ਧੌਣ ਵੀ ਤੋੜੂਗਾ ਤਾਂ। ਮੇਰੀ ਗੱਲ ਮੇਰੀ ਗੱਲ ਸੁਣ।
ਤੂੰ ਮੈਨੂੰ ਐਂ ਦੱਸ। ਹਾਂ ਹਾਂ।
ਪਰ ਚਾਚੇ ਨੂੰ ਛੱਡ, ਡਿਵੋਰਸ ਦੇ ਦੇ, ਆਪਾਂ ਹੋਰ ਲੱਭਦੇ ਆ ਤੇਰੇ ਵਾਸਤੇ ਕੋਈ।
ਬੇ ਮਰਨੇ, ਚੁੱਪ ਕਰ ਜਾ। ਜੇ ਕਿਸੇ ਨੇ ਸੁਣ ਲਿਆ ਨਾ, ਐ ਕਹਿਣਗੇ ਸੀਰੀ ਨਾਲ ਗਿੱਟ ਮਿੱਟਾ। ਕਿਉਂ ਮੈਨੂੰ ਘਰੋਂ ਕਢਾਏਂਗਾ? ਟਿਕ ਜਾ।
ਗੱਲ ਸ- ਤੇਰੀ ਆ ਸੌ ਨੇ ਸੱਚ ਆ, ਗਿੱਟ ਮਿੱਟ ਮੇਰੇ ਨਾਲ ਕਰ ਲਾ, ਆਪਾਂ ਚੱਲਦੇ ਆ ਸ਼ਿਮਲੇ ਸ਼ੁਮਲੇ। ਮਾਰਦੀ ਕਿਉਂ ਆ? ਮੈਂ ਗਲਤ ਕਿਹਾ ਇਹਦੇ ਵਿੱਚ ਕੋਈ?
ਨਾ ਮੈਨੂੰ ਐ ਦੱਸ ਵੇ ਮਰਨੇ, ਮੇਰੇ ਜਵਾਕਾਂ ਵਰਗਾ ਤੂੰ, ਤੈਨੂੰ ਸ਼ਰਮ ਨਹੀਂ ਆਉਂਦੀ ਐ ਬੋਲਦੇ ਨੂੰ?
ਮੇਰੀ ਗੱਲ ਸੁਣ ਚਾਚੀ, ਚਾਚਾ ਨਾ ਤੈਨੂੰ ਗੱਲ ਦੱਸ, ਗ- ਅੱਗੇ ਰੌਲਾ ਨਾ ਪਾਈ। ਕੰਨਾਂ ਦੇ ਵੀ ਕੰਨ, ਉਹ ਕ- ਕੰਧਾਂ ਦੇ ਵੀ ਕੰਨ, ਕੰਧਾਂ ਦੇ ਵੀ ਕੰਨ ਹੁੰਦੇ ਨੇ।
ਕੰਧਾਂ ਦੇ, ਕੰਧਾਂ ਦੇ। ਹਾਂ ਬੋਲ।
ਗੁਲਾਬੋ ਨਾਲ ਗਾਟੀ ਆ ਮੇਰੇ ਚਾਚੇ ਦੀ, ਦੱਸੀ ਨਾ ਦੇਖ, ਮੈਂ ਤੈਨੂੰ ਸੱਚ ਦੱਸ ਦਾਂਗਾ।
ਕਿਹੜੀ ਗੁਲਾਬੋ ਵੇ? ਆ ਮਿੰਦਰ ਕੇ ਵਾਲੀ ਕੋ ਬੇੜੇ ਵਾਲੀ?
ਹੈ?
ਮਿੰਦਰ ਕੀ ਕਿਹੜੀ ਕਿਹੜੀ ਗੁਲਾਬੋ?
ਉਹ ਫਿਰਨੀ ਤੇ ਰਹਿੰਦੀ ਆ ਜਿਹੜੀ, ਉਹਦੇ ਨਾਲ ਗਾਟੀ ਆ।
ਹਾਏ ਮੈਂ ਮਰ ਜਾ।
ਮੇਰੇ ਕੋਲ ਸਕਰੀਨ ਰਿਕਾਰਡਿੰਗ ਪਈ ਆ, ਮੈਂ ਲਾਈਵ ਦਿਖਾ ਸਕਦਾ, ਪ੍ਰੂਵ ਕਰ ਸਕਦਾ।
ਦਿਖਾ ਦਿਖਾ ਦਿਖਾ।
ਉਹ ਐ ਨਹੀਂ ਦਿਖਾਉਂਦਾ, ਜਦੋਂ ਤੂੰ ਉਹਨੂੰ ਫੜੇਂਗੀ, ਤੈਨੂੰ ਰੰਗੇ ਹੱਥੀ ਫੜਾਉਂਗਾ, ਫਿਰ ਦੱਸੂ। ਦੇਖ ਮੇਰਾ ਨਾਂ ਨਾ ਜੇ ਦੇਖ ਮੈਂ ਕਿਹਾ।
ਮੇਰੀ ਗੱਲ ਸੁਣ ਲੈ, ਜੇ ਇਹ ਗੱਲ ਸੱਚ ਹੋਈ ਨਾ, ਜਾਂ ਤੇਰਾ ਚਾਚਾ ਨਹੀਂ ਜਾਂ ਮੇਰਾ ਗੁਲਾਬੋ ਨਹੀਂ।
ਹਾਂ, ਫਿਰ ਮੇਰੀ ਗੱਲ ਸੁਣ, ਐ ਕਰ, ਚਾਚੇ ਨੂੰ ਦੇ ਡਿਵੋਰਸ, ਆ ਆਪਾਂ ਚੱਲੀਏ।
ਹਾਂ ਹਾਂ।
ਐ ਮਾਰੀ ਨਾ ਦੇ।
ਨਾ ਮੈਂ ਤੈਨੂੰ ਪਹਿਲਾਂ ਕੀ ਕੀ ਕਹਿ ਕੇ ਹਟੀ ਆਂ? ਕੀ ਕਿਹਾ ਸੀ ਮੈਂ ਤੈਨੂੰ ਪਹਿਲਾਂ ਹੈ?
ਕੀ ਕਿਹਾ ਸੀਗਾ?
ਮੈਂ ਐ ਕਿਹਾ ਸੀ ਬਿੱਜੂਆ ਮੇਰੇ ਜਵਾਕਾਂ ਵਰਗਾ ਤੂੰ, ਕੀ ਸੋਚ ਕੀ ਸੋਚਦਾ
ਉਹ ਮੈਂ ਤਾਂ ਐ ਕਹਿੰਦਾ ਮੇਰੇ ਨਾਲ ਨਹੀਂ, ਮੇਰਾ ਮੀਨਸ ਗੱਲ ਕਹਿਣ ਤੇ ਇਹ ਆ, ਮੈਂ ਤੇਰਾ ਕਿਤੇ ਹੋਰ ਟਾਂਕਾ ਫਿੱਟ ਕਰਾ ਦਾਂ ਨਾ, ਟੈਨਸ਼ਨ ਨਾ ਲੈ।
ਹੱਥ ਬੰਨੇ, ਜਿਹੇ ਜੇ ਤੇਰੇ ਚਾਚੇ ਨੇ ਤਾਰਤੀ, ਉਹੇ ਜਿਹਾ ਮੈਨੂੰ ਗਾਹਾਂ ਲਾ ਤਾਰ ਦੂਗਾ।
ਮੇਰੀ ਗੱਲ ਸੁਣ, ਤੂੰ ਗੁਲਾਬੋ ਕਣੀ ਧਿਆਨ ਦੇ ਦੇ, ਉਹ ਉੱਧਰ ਡੱਕਾ ਡਿੱਗਣ ਲੱਗ ਗਿਆ, ਤੈਨੂੰ ਛੱਡੂਗਾ, ਤੈਨੂੰ ਛੱਡ ਕੇ ਜਾਊਗਾ, ਸਾਰੀ ਜ਼ਮੀਨ ਗੁਲਾਬੋ ਦੇ ਨਾਲ ਲਵਾ ਦੂਗਾ। ਹਾਂ
ਆਏ ਕਿਵੇਂ ਕਲਾਬਾਂ ਦੇ ਨਾਲ ਆ ਮੇਰੇ ਸੌਕਣ ਨੂੰ ਲੱਤ ਤੇ ਲੱਤ ਦਾ ਹੱਟ ਪਾੜ ਦੂੰ। ਪਹਿਲਾਂ ਤਾਂ ਹਜੇ ਮੈਂ ਚੱਲ ਪੈਸਾ ਟਕਾ ਉਹਨੂੰ ਦੇ ਵੀ ਦਿੰਦੀ ਸੀ, ਹੁਣ ਮੈਂ ਵੜਨ ਵੀ ਨਹੀਂ ਦਿੰਦੀ ਹਰਾਮਣ ਨੂੰ।
ਹਾਂ, ਮੇਰੀ ਗੱਲ ਸੁਣਾ ਕਰ, ਚਾਹ ਦਾ ਬਾਟਾ ਲੈ ਕੇ ਆ ਜਾ, ਚਾਹ ਪੀਵਾਂਗੇ, ਰੋਟੀ ਤਾਂ ਹੁਣ ਖਵਾਤੀ।
ਮਰਨਾ ਚਾਚੀ ਚੂਚੀ ਕਹਿਦਾ ਕਰ, ਐਂ ਬੋਲਦਾ ਹੁੰਦਾ ਸਿੱਧਾ ਹੀ ਮੈਨੂੰ।
ਓਏ ਚਾਚੀ ਐਂ ਕਹਿ ਰਹੇਗਾ।
ਆ ਕੀ ਆਵੇ?
ਆ ਲੈ ਮੁਸਕ ਜੀ ਲਾ ਕੇ ਦੇਖ ਲਾ।
ਹਾਂ ਹਾਂ, ਵੇ ਕਿੱਥੋਂ ਲਿਆ?
ਉਹ ਮੇਰੀ ਗਰਲਫ੍ਰੈਂਡ ਨੇ ਦਿੱਤਾਗਾ ਚਾਚੀ।
ਆ ਮੈਨੂੰ ਫੜਾ। ਆਹ ਮੈਂ ਲਾ ਕੇ ਆ ਟੱਕਣ ਲਾ ਕੇ ਦੇਖ ਦੇ।
ਓ ਯਾਰ ਮੇਰੀ ਗੱਲ ਸੁਣ,
ਉਹ ਖੜ ਜਾ, ਮੈਂ ਟੱਕਣ ਲਾ ਕੇ ਦੇ। ਕੰਮ ਕਰ, ਗਾਟੇ ਚ ਮਾਰੂੰਗੀ ਜੱਜ ਤੋਂ ਬਾਅਦ ਚੱਕੀ ਆ ਇਹ।
ਮੇਰਾ ਦਿਲ ਟੁੱਟ ਜੂਗਾ, ਵਿਚਾਰੀ ਯੂਪੀ ਤੋਂ ਆਈ ਦੀ ਸਪੈਸ਼ਲ ਗਿਫਟ ਦੇਣਾ।
ਵਧੀਆ, ਮੈਂ ਤਾਂ ਮੈਂ ਤਾਂ ਕਹਿੰਦੀ ਆ ਕਿ ਮੈਂ ਤੇਰੇ ਦਿਲ ਦੇ ਚਾਰ ਟੋਟੇ ਹੋ ਜਾਣ। ਮੈਂ ਕੀ ਲੈਣਾ, ਚੁੱਪ ਕਰਕੇ ਕਣਕ ਅੰਦਰ ਰੱਖ ਦੇ ਜੇ ਚਾਹ ਪੀਣੀ ਆ।
ਚਾਚੀ ਦੇਖ, ਤਰਸ ਖਾ ਲਿਆ ਕਰ, ਮੇਰੇ ਲੱਤ 'ਚ ਪਿਆ ਹੋਇਆ ਰਾੜ, ਮੈਥੋਂ ਇਹੋ ਜਿਹਾ ਕੰਮ ਨਹੀਂ ਤਾਂ ਕਰ, ਮੈਂ ਚੱਕ ਦੂੰਗਾ, ਪਾਪਾ ਦੇ ਦੇ।
ਨਾ, ਇਹ ਨਹੀਂ ਮਿਲਦਾ। ਨਾਲੇ ਇਹ ਕਣਕ ਚੱਕ ਕੇ ਆ ਸਾਰੀ ਮੱਛਰਦਾਨੀ ਠੀਕ ਕਰਿਆ ਕੋਠੇ ਤੇ ਚੜ ਕੇ, ਸੁਣ ਗਿਆ?
ਆਏ ਓਏ, ਆਏ ਓਏ ਰੱਬਾ, ਮੈਂ ਤੇਰੇ ਮਾਂ ਮਾਰੇ ਨੇ ਯਾਰ, ਕੀ ਕਿਹੜੇ ਬਾਦਲੇ ਲੈਣਾ ਯਾਰ।
ਚਾਹ ਪੀ ਆ?
ਆ ਪੀਣੀ ਆ।
ਲੈ ਕੇ ਦਿੰਦੀ ਆ, ਚੱਕ ਦੇ ਕਣਕ ਸਾਰੀ।
ਆਹੋ ਚੱਕਦਾ, ਅੱਜ ਵੀ ਲੈ ਗਈ, ਕੋਈ ਨਾ ਬੁੱਗੂ ਹੋਰ ਲੈ ਦੂੰਗਾ ਤੈਨੂੰ। ਮੈਂ ਤਾਂ ਉਹਦੇ ਵਾਸਤੇ ਲੈ ਕੇ ਜਾਣਾ ਸੀ ਯਾਰ।
ਮੈਂ ਮੇਰੀ ਗੱਲ ਸੁਣ, ਇੱਥੇ ਰੱਖ ਦੇ ਨੂੰ।
ਓਏ ਹੁਣ ਕੀ ਬਿਮਾਰੀ ਪੈ ਗਈ?
ਮੈਂ ਨਾਗ ਲੜੇ ਤੇਰੇ, ਬਿਮਾਰੀ ਪਵੇ ਤੈਨੂੰ, ਮੈਂ ਮਾਰੂ ਲਪੇੜਾ। ਆ ਫੜ,
Thank you,
ਆ ਫੜ ਦਸ ਰੁਪਏ ਲੈ।
thank you so much ਚਾਚੀ।
ਵੇ ਐ ਕਹਿੰਦੇ ਜਾਂ ਦੁਕਾਨ ਤੋਂ ਜਾ ਕੇ ਡੱਬੀਆਂ ਲਿਆ, ਬਾਹਲਾ ਖੁਸ਼ ਨਾ ਹੋ।
ਕਿਉਂ ਤੂੰ ਬੀੜੀਆਂ ਪੀਨੀ ਆ?
ਹਾਏ ਮੈਂ ਮਰ ਜਾ। ਵੇ ਬੀੜੀਆਂ ਨਹੀਂ ਪਿੰਦੀ, ਟੁੱਟ ਪੈਣਿਆ, ਸਿਲੰਡਰ ਚਲਾਉਣਾਗਾ।
ਮੈਂ ਨਹੀਂ ਚਾਚੀ ਕਿਸੇ ਨੂੰ ਦੱਸਦਾ, ਪੀ ਲਿਆ ਕਰ, ਪਰ ਲੁੱਕ ਕੇ ਪੀਆ ਕਰ, ਪਿੰਡ ਵਾਲੇ ਤੈਨੂੰ ਪਤਾ ਸੌ ਗੱਲਾਂ ਬਣਾਉਣਗੇ ਵੀ ਅਹ ਕਾਲੇ ਦੀ ਬਹੂ ਬੀੜੀਆਂ ਪੀਂਦੀ ਹੈਗੀ। ਮੈਂ ਨਹੀਂ ਦੱਸਦਾ ਚਾਚੀ, ਤੂੰ ਮੈਨੂੰ ਪਹਿਲਾਂ ਦੱਸਣਾ ਸੀ ਵੀ ਤੂੰ ਬੀੜੀਆਂ ਪੀਂਦੀ ਆ, ਮੈਂ ਤੇਰੇ ਵਾਸਤੇ ਪੁੜਾ ਲਿਆ ਆਉਂਦਾ।
ਵੇ ਟਿਕ ਜਾ ਟਿਕ ਜਾ, ਮੈਨੂੰ ਹੀ ਨਾਕਾ ਨਾ ਕੁੜਾ ਦੀ। ਐ ਕਹਿਣੀ ਆ ਸਿੱਖਾਂ ਵਾਲੀਆਂ ਡੱਬੀਆਂ ਲਿਆ ਦੁਕਾਨ ਤੋਂ ਜਾ ਕੇ, ਸਿਲੰਡਰ ਚਲਾਉਣਾ।
ਚਾਚੀ ਮੇਰੀ ਗੱਲ ਸੁਣ, ਡੱਬੀਆਂ ਤਾਂ ਮੁੱਕ ਜਾਂਦੀਆਂ ਹੁੰਦੀਆਂ ਨੇ, ਉਹ ਆਉਂਦਾ ਇੱਕ ਉਹ ਸਟੈਪਲੇਜਰ ਜਾ, ਉਹਦੇ ਨਾਲ ਪੀ ਲਿਆ ਕਰ, ਉਹ ਵਧੀਆ ਰਹਿੰਦਾ, ਬੈਸਟ ਚੀਜ਼ ਆ।
ਮਰਨੋਂ ਵੀ ਭਕਾਈ ਮਰੀ ਜਾਊਗਾ, ਸੁਣਦਾ ਹੀ ਨਹੀਂ ਕਿਸੇ ਦੀ। ਇੱਧਰ ਕਰ, ਇਹਨੂੰ ਐ ਕਰ ਲੈ ਕਰ, ਇੱਕ ਤਾਂ ਤੈਨੂੰ ਸੁਣਦਾ ਨਹੀਂ, ਇੱਕ ਆ ਪਰਨਾ ਜਿਹਾ ਬੰਨ ਲਾਂਦਾ।
ਹਾਂ।
ਐ ਕਹਿਣੀ ਆ ਮਿੰਦਰ ਕੀ ਦੁਕਾਨ ਤੋਂ ਜਾ ਕੇ ਡੱਬੀਆਂ ਲਿਆ, ਸਿਲੰਡਰ ਚਲਾਉਣਾ। ਚਾਹ ਨਹੀਂ ਪੀਣੀ ਤੂੰ?
ਅੱਛਾ ਚਾਹ ਕਹਿੰਦੀ ਆ ਵੀ ਚਾਹ ਬਣਾਉਣੀ ਆ, ਡੱਬੀਆਂ ਮੁੱਕ ਰਹੀਆਂ ਨੇ।
ਡੱਬੀਆਂ ਮੁੱਕਰੀਆਂ ਨੇ, ਚਾਹ ਬਣਾਉਣੀ ਆ, ਜਾਂ ਡੱਬੀਆਂ ਲਿਆ ਜਾ ਕੇ।
ਅੱਛਾ ਫਿਰ ਬੀੜੀਆਂ ਵਾਲਾ ਕੈਂਸਲ ਆ ਕੰਮ।
ਵਗ ਜਾ ਵਗ ਜਾ, ਹਾੜੇ ਹੱਥ ਬੰਨੇ।
ਲਿਆ ਦਾ ਨਾ ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ।
ਹਾਏ ਮੈਂ ਮਰ ਜਾ। ਨੀ ਆ ਬੌਲੇ ਨੇ ਲਹੂ ਪੀ ਰੱਖਿਆ, ਇਹਨੂੰ ਤਾਂ ਉੱਚਾ ਸੁਣਦਾ ਠੀਕ ਆ, ਇਹਨੇ ਮੇਰਾ ਦਿਮਾਗ ਚੱਕ ਰੱਖਿਆ। ਆ ਕਣਕ ਜੀ ਫੇਰ ਹੀ ਦੇਖੂ, ਪੱਖੇ ਥੱਲੇ ਪੈਂਦੀਆਂ ਜਾ ਕੇ।